ਪਲੀਜ਼ ਮੇਰੀ ਗੱਲ ਸੁਣ, ਹੁਣ ਤੇਰਾ ਮੇਰਾ ਰਿਸ਼ਤਾ ਇੱਕ ਭਰਜਾਈ ਔਰ ਦਿਓਰ ਦਾ ਹੈ। ਪਲੀਜ਼ ਇਸ ਚੀਜ਼ ਨੂੰ ਖਰਾਬ ਨਾ ਕਰ।
ਮੈਂ ਆਪਣੇ ਅੱਖੀਂ ਦੇਖਿਆ ਅੱਜ ਸਾਰਾ ਕੁਝ। ਤੂੰ ਇਸ ਘਰ ਦੇ ਵਿੱਚ ਰਹਿਣ ਦੇ ਕਾਬਿਲ ਨਹੀਂ ਹੈਗੀ।
ਭਾਬੀ ਕਿੰਨਾ ਚਾਅ ਕਰਦੇ ਨੇ ਸੱਚੀ, ਹਨਾ?
ਯਾਰ ਸੇਵਾ ਬਹੁਤ ਕਰੀ। ਲੈ ਤਾਈ, ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਤਾਈ।
ਜਿਉਂਦੇ ਰਹਿ, ਵਸਦੇ ਧੀਏ, ਗੁਰੂ ਭਲਾ ਕਰੇ। ਤੁਸੀਂ?
ਅੱਜ ਤਾਂ ਤਾਈ ਦੋ ਛੁੱਟੀਆਂ ਸੀ ਹੁਣ, ਇਹ ਕਹਿੰਦੀ ਪੇਕੇ ਜਾ ਕੇ ਆਉਣਾ, ਹੁਣ ਬਸ ਸਹੁਰੇ ਤੋਂ ਆ ਰਿਹਾ ਮੈਂ ਤਾਂ।
ਅੱਛਾ, ਸਹੁਰੇ ਜਾਇਆ ਆ। ਹੋਰ ਠੀਕ ਠਾਕ ਤਾਂ ਇੱਥੇ?
ਹਾਂ ਤਾਈ, ਵਧੀਆ।
ਪੁੱਤ, ਸਰਕਾਰੀ ਨੌਕਰੀ ਲੱਗਿਆ, ਭਲਾ ਬਹੂ ਬੱਸਾਂ ਤੇ ਕਾਹਤੋਂ ਫਿਰਦਾ ਕਦੀ? ਤੂੰ ਗੱਡੀ ਗੁੱਡੀ ਲੈ ਲਾ।
ਗੱਡੀ ਤਾਂ ਤਾਈ ਲੈ ਲਈਏ, ਪਰ ਮੈਂ ਸੋਚਦਾ ਵੀ ਕਾਹਨੂੰ ਪੈਸੇ ਖਰਾਬ ਕਰਨੇ ਨੇ, ਸੇਵਿੰਗ ਕਰਕੇ ਰੱਖ ਲਈਏ, ਕਿਤੇ ਚੰਗੇ ਕੰਮ ਆਉਣਗੇ। ਨਾਲੇ ਜਦੋਂ 100-200 ਰੁਪਏ ਦੇ ਕਿਰਾਏ ਨਾਲ ਸਰਦਾ, 1000-2000 ਦਾ ਤੇਲ ਕਾਹਨੂੰ ਫੂਕਣਾ।
ਬੇ ਬਸ ਬਸ, ਐਨੇ ਪੈਸੇ ਨੀ ਜੋੜਿਆ ਕਰਦੇ। ਤੂੰ ਪੁੱਤ ਕਮਲ ਨੂੰ ਕਹਿ, ਗੱਡੀ ਗੁੱਡੀ ਲਊਗਾ, ਤੂੰ ਬੱਸਾਂ ਤੇ ਨਾ ਜਾ ਕਰ ਮੇਰੀ ਧੀ।
ਮੇਰੀ ਗੱਲ ਸੁਣੋ ਤਾਈ ਜੀ, ਮੈਨੂੰ ਤਾਂ ਇਹਨਾਂ ਦੀ ਸੋਚ ਵਧੀਆ ਲੱਗਦੀ ਹੈ। ਅਗਰ ਇਹ ਕਹਿੰਦੇ ਆ ਪੈਸੇ ਬਚਾਉਣ ਨੂੰ ਤਾਂ ਚੰਗੀ ਗੱਲ ਹੀ ਹੈ, ਕੱਲ੍ਹ ਨੂੰ ਸਾਡੇ ਕੰਮ ਹੀ ਆਉਣਗੇ। ਨਾਲੇ ਸਾਰੇ ਅਗਰ ਗੱਡੀਆਂ 'ਚ ਹੀ ਫਿਰਨਗੇ, ਕਿੰਨਾ ਪੋਲਿਊਸ਼ਨ ਵਧੂਗਾ, ਕਿੰਨਾ ਤੇਲ ਫੂਕਿਆ ਜਾਊਗਾ। ਵਧੀਆ ਹੈ, ਐਂ ਹੀ ਠੀਕ ਹੈ।
ਅੱਛਾ, ਤੈਨੂੰ ਐ ਵੀ ਆਧਾਰ ਕਾਰਡ ਤੇ ਚੱਲੀ ਹੋਊਗਾ, ਉਹ ਤੇ ਵਗ ਜਾ ਕਰਾਂਗੇ ਸਰਕਾਰੀ। ਆ ਮੁੰਡੇ ਦੀ ਟਿਕਟ ਆ ਇਕੱਲੇ ਦੀ ਕਿੰਨੇ ਕੁ ਲੱਗਿਆ ਕਰਨਗੇ?
ਚੱਲ ਠੀਕ ਆ ਤਾਈ, ਚੱਲਦੇ ਆ ਫਿਰ। ਤਾਈ ਵੀ ਨਾ ਬਸ। ਜੱਸੀ, ਜਦੋਂ ਦੀ ਮੰਮੀ ਡੈਡੀ ਦੀ ਮੌਤ ਹੋਈ ਆ ਨਾ, ਮੈਂ ਤਾਈ ਨੂੰ ਹੀ ਮਾਂ ਦਾ ਦਰਜਾ ਦਿੱਤਾ, ਪਰ ਇਹਨਾਂ ਨੇ ਕਦੇ ਮੈਨੂੰ ਪੁੱਤ ਨਹੀਂ ਸਮਝਿਆ। ਹਮੇਸ਼ਾ ਕਮੀਆਂ ਹੀ ਕੱਢੀਆਂ ਨੇ ਮੇਰੇ ਚੋਂ।
ਇੰਨਾ ਨਾ ਸੋਚੋ ਤੁਸੀਂ, ਮੈਂ ਹੈਗੀ ਆ ਨਾ ਤੁਹਾਡੇ ਨਾਲ। ਮੈਨੂੰ ਤੁਹਾਡੀ ਸਾਦਗੀ ਨਾਲ ਪਿਆਰ ਹੈ, ਮੈਨੂੰ ਤੁਹਾਡੇ ਨਾਲ ਪਿਆਰ ਹੈ। ਤੁਸੀਂ ਆਪਣੇ ਦਿਲ 'ਚ ਕਦੇ ਇਹ ਚੀਜ਼ ਨਾ ਲੈ ਕੇ ਆਇਓ, ਕਦੇ ਇਹੋ ਜਿਹਾ ਖਿਆਲ ਨਾ ਲੈ ਕੇ ਆਇਓ ਕਿ ਤੁਸੀਂ ਇਕੱਲੇ ਹੋ। ਮੈਂ ਹਮੇਸ਼ਾ ਤੁਹਾਡੇ ਨਾਲ ਹਾਂ।
ਜੱਸੀ, ਉਹ ਤਾਂ ਮੈਨੂੰ ਪਤਾ, ਪਰ ਇੱਕ ਗੱਲ ਕਹਾਂ, ਤੇਰੇ ਤੋਂ ਬਿਨਾਂ ਮੇਰਾ ਇਸ ਦੁਨੀਆ 'ਚ ਕੋਈ ਨਹੀਂ ਹੈਗਾ। ਸਾਰੀ ਦੁਨੀਆ ਤੋਂ ਮੇਰਾ ਵਿਸ਼ਵਾਸ ਉੱਠ ਗਿਆ। ਕਦੇ ਮੇਰਾ ਇਤਬਾਰ ਨਾ ਤੋੜੀਂ।
ਕਦੇ ਵੀ ਨਹੀਂ। ਮੇਰੇ ਤੇ ਹਮੇਸ਼ਾ ਤੁਸੀਂ ਭਰੋਸਾ ਕਰਕੇ ਰੱਖੋ, ਕਦੇ ਵੀ ਨਹੀਂ ਤੋੜਾਂਗੀ।
ਠੀਕ ਆ, ਚੱਲ ਚਾਹ ਬਣਾ ਲਾ ਫਿਰ।
ਹਾਂਜੀ, ਹੁਣ ਸੋਚੀ ਨਾ ਜਾਇਓ ਕੁਛ ਵੀ।
ਠੀਕ ਆ।
ਬੇਬੇ, ਚਾਹ ਦੀ ਬਣਾਈ ਘੁੱਟ ਕੇ ਨਾ।
ਨਾ ਤੂੰ ਕਿੱਥੇ ਗਿਆ ਸੀਗਾ? ਚਾਹ ਦੀ ਬਣਾਈ ਘੁੱਟ ਨਾ ਹੋਰ।
ਆ ਮੈਂ ਤਾਂ ਮੇਰੇ ਦੋਸਤ ਦਾ ਬਰਥਡੇ ਸੀਗਾ, ਉੱਥੇ ਗਿਆ ਸੀਗਾ।
ਬਸ ਆਈਂ ਫਿਰੀ ਜਾ ਕਰ, ਕੋਈ ਕੰਮ ਨਾ ਲੱਗ ਜੀ ਕਰਨਾ।
ਓ ਬੇਬੇ, ਕਾਹਦੇ ਵਾਸਤੇ ਇੰਨਾ ਤਪੀ ਪਈ ਐ? ਕੀ ਹੋ ਰਿਹਾ ਤੈਨੂੰ ਅੱਜ?
ਤਪਾਂ ਨਾ, ਉਹ ਦੇਖ ਲੈ, ਕਮਲ ਆਇਆ ਤੇ ਮਿਲਿਆ ਤੀ ਰਾਹ 'ਚ ਮੈਨੂੰ, ਕਹਿੰਦਾ ਬੇਬੇ ਸਤਿ ਸ੍ਰੀ ਅਕਾਲ, ਨਹੀਂ ਉਹਦੇ ਘਰ ਵਾਲੀ ਸੀਗੀ।
ਅੱਛਾ।
ਹਾਂ।
ਫਿਰ ਕੀ ਹੋ ਗਿਆ? ਸਤਿ ਸ੍ਰੀ ਅਕਾਲ ਬੁਲਾਈ ਆ, ਵਧੀਆ ਗੱਲ ਹੀ ਐ।
ਵੇ ਚੁੱਪ ਕਰ ਜਾ। ਆ ਦੇਖ ਲੈ, ਸੋਹਣੇ ਕੋ ਸੋਹਣੇ ਚ ਕੀ ਐ? ਉਹ ਦੇਖ ਲੈ ਕਿਵੇਂ ਦੀ ਨਾਈ ਕਾਲਾ ਪੀਲਾ ਸੀਗਾ, ਉਹ ਨੌਕਰੀ ਉਹਨੂੰ ਵੀ ਮਿਲ ਗਈ, ਬਹੂ ਇੰਨੀ ਸੋਹਣੀ ਮਿਲੀ ਐ।
ਬੇਬੇ, ਫਿਰ ਕੱਲੀ ਨੌਕਰੀ ਓ ਮਿਲੀ ਐ, ਬਹੂ ਮਿਲ ਗਈ?
ਫਿਰ ਨਾ ਮੈਂ ਆਖਿਆ ਵੀ ਤੂੰ ਇੰਨੀ ਸੋਹਣੀ ਨੂੰ ਲਈ ਫਿਰਦਾ, ਤੂੰ ਬੱਸ ਤੇ ਚੜਾ ਲਾ ਨਾ ਉਹਦੀ, ਤੂੰ ਗੱਡੀ ਲੈ ਲਾ।
ਤੇਰੇ ਪੁੱਤ ਦੀ ਥੋੜਾ ਰੀਸ ਕਰ ਸਕਦਾ ਉਹ? ਹਾਂ।
ਬਹੂ ਕੀ ਬੋਲੀ ਨਾ, ਉਹ ਤਾਂ ਪੈਸੇ ਕਹਿੰਦੀ ਜਮ੍ਹਾਂ ਕਰਾਂਗੇ। ਦੇਖ ਲੈ,
ਉਹ ਤਾਂ ਹੁਣ ਉਹਦੀ ਉਹ ਭਾਸ਼ਾ ਬੋਲਦੀ ਆ, ਸਾਰਾ ਕੁਝ ਉਹਦਾ ਹੀ ਹੋਈ ਬੈਠੀ ਆ ਹੁਣ ਤਾਂ ਉਹ। ਸਹੀ ਗੱਲ ਆ ਤੇਰੀ। ਚੱਲ ਕੋਈ ਨਾ ਬੇਬੇ, ਊਈਂ ਨਾ ਮੇਰਾ ਵੀ ਮੂਡ ਖਰਾਬ ਕਰਿਆ ਕਰ।
ਮੂਡ ਕਰਾਂ ਨਾ ਖਰਾਬ ਬੇ, ਉਹੀ ਤੇਰੇ ਨਾਲ ਹੁੰਦੀ ਜਿਹੜੀ ਉਹਦੇ ਕਾਲੇ ਪੀਲੇ ਦੇ ਵਿਆਹ ਕਰਾ ਲਿਓ ਨੀ।
ਬੇਬੇ, ਦਿਮਾਗ ਨਾ ਖਰਾਬ ਕਰਿਆ ਕਰ ਮੇਰਾ। ਮੈਨੂੰ ਵੀ ਪਤਾ ਮੇਰੇ ਹੁੰਦੀ ਤੈਂ ਹਾਂ ਕੀਤੀ ਸੀ ਉਹਦੇ ਉਹਨਾਂ ਨੂੰ ਕਿ ਮੁੰਡੇ ਨੂੰ ਵੱਡੇ ਨੂੰ ਨੌਕਰੀ ਮਿਲ ਗਈ, ਕਰ ਜੋ ਰਿਸ਼ਤਾ। ਹੁਣ ਦੇਖ ਦੇਖ ਕੇ ਮੱਚੀ ਜਾਇਆ ਕਰ।
ਦੇਖ ਲੈ ਕਿਵੇਂ ਭੜਕਦਾ ਫਿਰਦਾ ਹੈਗਾ। ਜੇ ਤੂੰ ਕੰਮ ਤੇ ਲੱਗ ਜੇ, ਕਾਹਨੂੰ ਤੂੰ ਐਂ ਕਰੇ ਨਾ, ਮੇਰਾ ਮਨ ਖਰਾਬ ਕਰਕੇ ਹੈਗਾ।
ਬੇਬੇ ਵੀ ਨਾ ਗੱਲ ਕਰਨ ਲੱਗੀ ਜਮੇ ਨਹੀਂ ਸੋਚਦੀ। ਚੰਗਾ ਭਲਾ ਮੂਡ ਸੀਗਾ, ਦਿਮਾਗ ਖਰਾਬ ਕਰਕੇ ਰੱਖਤਾ। ਪਰ ਬੇਬੇ ਦੇ ਵੀ ਕੀ ਸਾਰੇ ਦੀ ਗੱਲ ਹੈ ਯਾਰ, ਜੱਸੀ ਨੇ ਕਿਹੜਾ ਮੇਰੇ ਨਾਲ ਚੰਗੀ ਕੀਤੀ ਹੈ।
ਹਾਂਜੀ ਰਵੀ, ਦੱਸੋ ਤੁਸੀਂ ਮੈਨੂੰ ਇੱਥੇ ਕਿਉਂ ਬੁਲਾਇਆ ਫਿਰ?
ਯਾਰ ਤੂੰ ਤਾਂ ਜੈਸਮੀਨ ਇਦਾਂ ਕਰਦੀ ਆ ਜਿਵੇਂ ਤੈਨੂੰ ਪਤਾ ਹੀ ਨਹੀਂ ਹੁੰਦਾ ਕਿ ਕਿਉਂ ਬੁਲਾਇਆ ਮੈਂ ਤੈਨੂੰ। ਪਹਿਲਾਂ ਵੀ ਤੈਨੂੰ ਇਹੀ ਸਵਾਲ ਸੀਗਾ ਤੇ ਹੁਣ ਵੀ ਇਹੀ ਆ ਵੀ ਦੱਸ ਆਪਾਂ ਘਰਦਿਆਂ ਨਾਲ ਕਰੀਏ ਗੱਲ, ਵਿਆਹ ਕਰਵਾਈਏ ਆਪਾਂ।
ਦੇਖੋ, ਤੁਹਾਡੇ 'ਚ ਕੋਈ ਕਮੀ ਨਹੀਂ ਹੈ, ਪਰ ਮੇਰੇ ਘਰ ਦੇ ਚਾਹੁੰਦੇ ਹੈ ਕਿ ਬੰਦੇ ਕੋਲ ਸਰਕਾਰੀ ਨੌਕਰੀ ਹੋਵੇ ਤੇ ਮੈਂ ਆਪਣੇ ਘਰਦਿਆਂ ਤੋਂ ਬਾਹਰ ਨਹੀਂ ਜਾ ਸਕਦੀ।
ਯਾਰ ਜੇ ਤੂੰ ਨਹੀਂ ਘਰਦਿਆਂ ਤੋਂ ਬਾਹਰ ਜਾ ਸਕਦੀ ਤਾਂ ਉਹ ਵੀ ਤਾਂ ਤੇਰੇ ਤੋਂ ਬਾਹਰ ਨਹੀਂ ਨਾ ਜਾਣਗੇ। ਤੂੰ ਇੱਕ ਵਾਰੀ ਗੱਲ ਕਰਕੇ ਤਾਂ ਦੇਖ ਕਿ ਮੁੰਡੇ ਕੋਲ ਵਧੀਆ ਜ਼ਮੀਨ ਆ, ਮੇਰੇ ਨਾਲ ਪੜਦਾ, ਸਾਰੀਆਂ ਚੀਜ਼ਾਂ ਓਕੇ ਆ, ਤੈਨੂੰ ਤਾਂ ਪਸੰਦ ਆ ਨਾ ਮੈਂ।
ਜੇ ਮੇਰੇ ਘਰਦਿਆਂ ਨੂੰ ਤੁਸੀਂ ਪਸੰਦ ਆ ਗਏ ਤਾਂ ਸਮਝ ਲਓ ਤੁਸੀਂ ਮੇਰੀ ਵੀ ਪਸੰਦ ਹੋ। ਮੈਂ ਚਾਹੁੰਦੀ ਹਾਂ ਇੱਕ ਵਾਰ ਜਾਂ ਤਾਂ ਤੁਸੀਂ ਘਰਦਿਆਂ ਨਾਲ ਗੱਲ ਕਰਕੇ ਦੇਖ ਲਓ।
ਤੂੰ ਐਦਾਂ ਕਰ, ਜਾ ਕੇ ਆਪਦੇ ਡੈਡੀ ਨਾਲ ਗੱਲ ਕਰ, ਉਹਨੂੰ ਇੱਕ ਵਾਰੀ ਸਾਡੇ ਘਰੇ ਭੇਜ। ਜਦੋਂ ਘਰੇ ਆ ਜਾਣਗੇ ਮੈਂ ਆਪੇ ਗੱਲ ਕਰ ਲੂੰਗਾ, ਸਭ ਸਮਝਾ ਦੂੰਗਾ ਤੇ ਨਾਲੇ ਮੇਰੇ ਘਰ ਨੂੰ ਦੇਖ ਕੇ ਉਹ ਨਾ ਨਹੀਂ ਕਰਨਗੇ।
ਪਰ ਮੈਂ ਨਾ ਉਹਨਾਂ ਦੀ ਫੀਲਿੰਗਸ ਨੂੰ ਹਰਟ ਨਹੀਂ ਕਰਨਾ ਚਾਹੁੰਦੀ। ਮੈਂ ਨਹੀਂ ਚਾਹੁੰਦੀ ਕਿ ਕੁਝ ਲਵ ਮੈਰਿਜ ਜਾਂ ਕੁਝ ਇਹੋ ਜਿਹਾ ਸੀਨ ਬਣੇ। ਤੁਸੀਂ ਸਮਝ ਰਹੇ ਹੋ ਨਾ? ਜਿਵੇਂ
ਮੈਂ ਸਮਝ ਰਿਹਾ, ਤੂੰ ਟੈਨਸ਼ਨ ਨਾ ਲੈ, ਬਸ ਤੂੰ ਉਹਨਾਂ ਨਾਲ ਗੱਲ ਕਰ, ਤੇਰੀ ਹਾਂ 'ਚ ਹੀ ਮੇਰੀ ਹਾਂ ਏ। ਤੇ ਨਾਲੇ ਘਰੇ ਆ ਕੇ ਤਾਂ ਉਹ ਨਾ ਕਰਨਗੇ ਹੀ ਨਹੀਂ। ਤੇ ਨਾਲੇ ਜਦ ਤੂੰ ਦੱਸਿਆ ਵੀ ਮੈਂ ਉਹਨੂੰ ਪਿਆਰ ਕਰਦੀ ਆ ਤਾਂ ਆਪਣੇ ਆਪ ਤੇਰੀ ਪਸੰਦ ਨੂੰ ਥੋੜਾ ਟਕਰਾਉਣਗੇ ਉਹ।
ਨਹੀਂ ਨਹੀਂ,
ਗੱਲ ਕਰ ਇੱਕ ਵਾਰੀ ਜਾ ਕੇ।
ਮੈਂ ਗੱਲ ਕਰੂੰਗੀ, ਪਰ ਇੱਕ ਗੱਲ ਯਾਦ ਰੱਖਿਓ, ਘਰਦਿਆਂ ਦੀ ਪਸੰਦ ਹੀ ਮੇਰੀ ਪਸੰਦ ਹੋਊ।
ਤੂੰ ਇੱਕ ਵਾਰੀ ਗੱਲ ਤਾਂ ਕਰ ਜਾ ਕੇ, ਤੇਰੇ ਘਰ ਦੇ ਤਾਂ ਪੱਕਾ ਪਸੰਦ ਕਰਨਗੇ ਮੈਨੂੰ।
ਜੱਸੀ।
ਹਾਂਜੀ ਡੈਡ ਜੀ।
ਪੁੱਤ, ਤੂੰ ਕਿੱਧਰ ਚਲੀ ਗਈ ਸੀ?
ਉਹ ਮੈਂ ਸਹੇਲੀ ਵਾਲੀ ਸੀ।
ਅੱਛਾ ਅੱਛਾ ਅੱਛਾ, ਮੈਨੂੰ ਤਾਂ ਫਿਕਰ ਲੱਗੀ ਵੀ ਸੀ, ਮੈਂ ਹਾਲੇ ਤੱਕ ਆਈ ਨਹੀਂ, ਪਤਾ ਨਹੀਂ ਕਿੱਧਰ ਚਲੀ ਗਈ।
ਨਾ ਨਾ, ਤੁਸੀਂ ਕਿਉਂ ਇੰਨੀ ਫਿਕਰ ਕਰਦੇ ਹੋ? ਉਹ ਬਸ ਮੈਂ ਭੁੱਲ ਗਈ ਸੀ ਤੁਹਾਨੂੰ ਦੱਸਣਾ, ਸਹੇਲੀ ਮਿਲ ਗਈ ਸੀ ਰਸਤੇ।
ਅੱਛਾ ਅੱਛਾ ਅੱਛਾ, ਚੱਲ ਕੋਈ ਨਾ ਪੁੱਤ।
ਡੈਡ ਜੀ, ਮੈਂ ਸੋਚਦੀ ਸੀ ਤੁਹਾਡੇ ਨਾਲ ਇੱਕ ਗੱਲ ਕਰਾਂ।
ਹਾਂ, ਕਰ ਗੱਲ ਪੁੱਤ।
ਤੁਹਾਨੂੰ ਮੇਰੇ ਜਿਵੇਂ ਵਿਆਹ ਦੀ ਵੀ ਹਮੇਸ਼ਾ ਟੈਨਸ਼ਨ ਲੱਗੀ ਰਹਿੰਦੀ ਹੈ।
ਹੁਣ ਤਾਂ ਪੁੱਤ ਰਹਿਣੀ ਨਹੀਂ, ਦੇਖ ਤੇਰੇ ਵਿਆਹ ਦੀ ਟੈਨਸ਼ਨ ਹੈ ਨਾ।
ਹਾਂਜੀ, ਇੱਕ ਨਾ ਮੁੰਡਾ ਹੈ, ਉਹ ਮੈਨੂੰ ਪਸੰਦ ਕਰਦਾ ਹੈ ਅਤੇ ਉਹਨੇ ਮੈਨੂੰ ਕਿਹਾ ਸੀ ਕਿ ਇੱਕ ਵਾਰ ਤੁਸੀਂ ਡੈਡੀ ਨਾਲ ਗੱਲ ਕਰਕੇ ਦੇਖ ਲਓ। ਮੈਂ ਤਾਂ ਉਹਨੂੰ ਕੋਈ ਜਵਾਬ ਨਹੀਂ ਦਿੱਤਾ, ਮੈਂ ਤਾਂ ਇਹੀ ਕਿਹਾ ਕਿ ਮੇਰੇ ਘਰ ਦੇ ਜਿਵੇਂ ਕਹਿਣਗੇ ਮੈਂ ਤਾਂ ਉਵੇਂ ਹੀ ਕਰੂੰਗੀ। ਨਾਲੇ ਤੁਹਾਨੂੰ ਮੇਰਾ ਪਤਾ ਹੀ ਹੈ, ਮੈਂ ਤਾਂ ਇਹੋ ਜਿਹੇ ਰਿਲੇਸ਼ਨਸ਼ਿਪ 'ਚ ਯਕੀਨ ਵੀ ਨਹੀਂ ਰੱਖਦੀ। ਪਰ ਮੈਨੂੰ ਇਹ ਸੀ ਕਿ ਅਗਰ ਉਹਨੇ ਮੈਨੂੰ ਕਿਹਾ ਹੈ, ਚੰਗੇ ਘਰ ਦਾ ਲੱਗਿਆ ਮੈਨੂੰ, ਤੁਸੀਂ ਇੱਕ ਵਾਰ ਦੇਖ ਲਓ ਤਾਂ।
ਕੰਮ ਕਾਰ ਕੀ ਕਰਦਾ ਪੁੱਤ?
ਉਹ ਹੈਗਾ ਉਹਨਾਂ ਦਾ ਬਿਜ਼ਨਸ ਵਗੈਰਾ, ਤੁਸੀਂ ਇੱਕ ਵਾਰ ਆਪ ਹੀ ਆਪਣੇ ਹਿਸਾਬ ਨਾਲ ਦੇਖ ਲਓ, ਕਿਉਂਕਿ ਵੱਡਿਆਂ ਦੀ ਜੱਜਮੈਂਟ ਤਾਂ ਆਪਣੇ ਹਿਸਾਬ ਨਾਲ ਹੀ ਹੁੰਦੀ ਹੈ ਨਾ।
ਕੋਈ ਗੱਲ ਨਹੀਂ ਪੁੱਤ, ਮੈਂ ਦੇਖ ਤਾਂ ਲਊਂਗਾ, ਪਰ ਮੈਨੂੰ ਪਤਾ ਲੱਗੇ ਨਾ ਵੀ ਕਿੱਥੇ ਦਾ, ਕਿਹੜੇ ਪਿੰਡ ਦਾ, ਕਿੱਥੇ ਉਹਦਾ ਘਰ-ਬਾਰ ਆ।
ਉਹ ਪਿੰਡ ਗੰਡੂਏ ਦਾ ਹੀ ਹੈ, ਉਹਦਾ ਨਾਮ ਰਵੀ ਹੈ। ਤੁਸੀਂ ਜਾਓਗੇ ਤਾਂ ਪਤਾ ਲੱਗ ਜਾਏਗਾ, ਕਾਫੀ ਮੰਨੇ ਪ੍ਰਮੰਨੇ ਘਰ ਤੋਂ ਹੈ।
ਅੱਛਾ ਅੱਛਾ ਜੱਸੀ, ਦੇਖ ਪੁੱਤ, ਮੈਨੂੰ ਤਾਂ ਤੇਰੀ ਖੁਸ਼ੀ ਚਾਹੀਦੀ ਆ, ਤੇਰੀ ਖੁਸ਼ੀ ਲਈ ਮੈਂ ਸਭ ਕੁਝ ਕਰਨ ਨੂੰ ਤਿਆਰ ਆ। ਕੋਈ ਗੱਲ ਨਹੀਂ, ਜੇ ਤੂੰ ਕਹਿੰਦੀ ਹੈ ਮੈਂ ਜਾ ਆਉਂਗਾ। ਖੁਸ਼ ਹਾਂ?
ਹਾਂਜੀ, ਮੈਂ ਵੀ ਤਾਂ ਹੀ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਵਿਆਹ ਤਾਂ ਕਰਨਾ ਹੀ ਹੈ, ਤਾਂ ਫਿਰ ਇੱਕ ਵਾਰ ਤੁਸੀਂ ਉੱਧਰ ਦੇਖ ਲਓ ਜੇ ਠੀਕ ਲੱਗਦਾ ਹੈ ਤਾਂ।
ਕੋਈ ਗੱਲ ਨਹੀਂ, ਮੈਂ ਜਾ ਆਉਂਗਾ। ਠੀਕ ਹੈ, ਤੂੰ ਕੁਝ ਖਾ ਪੀ ਲੈ ਜਾ ਕੇ।
ਠੀਕ। ਹਾਂਜੀ ਡੈਡ ਜੀ।
ਠੀਕ ਆ।
ਠੀਕ। ਮੈਨੂੰ ਤਾਂ ਵੈਸੇ ਮੁੰਡਾ ਪਸੰਦ ਹੀ ਹੈ, ਜੇ ਡੈਡੀ ਜੀ ਤੁਹਾਨੂੰ ਪਸੰਦ ਆ ਜੇ ਨਾ, ਫਿਰ ਤਾਂ ਸਭ ਓਕੇ ਹੈ।
ਹੋਰ ਕਾਕਾ ਜੀ, ਕੰਮ ਕਾਰ ਕੀ ਕਰਦੇ ਹੋ ਤੁਸੀਂ?
ਕੰਮਕਾਰ ਜੀ ਹੁਣੀ ਪੜ੍ਹਾਈ ਖਤਮ ਹੋਈ ਹੈ, ਬਸ ਅੱਗੇ ਨੌਕਰੀ ਵਗੈਰਾ ਦਾ ਦੇਖ ਰਹੇ ਹਾਂ ਕੁਛ ਨਾ ਕੁਛ।
ਭੈਣ ਜੀ, ਮੈਂ ਤਾਂ ਦੇਖੋ ਐ ਸੋਚਦਾ ਆ ਵੀ ਇਹ ਤਾਂ ਬੱਚੇ ਨੇ ਹਜੇ, ਇਹਨਾਂ ਨੂੰ ਕੀ ਪਤਾ ਕਿ ਕਬੀਲਦਾਰੀਆਂ ਦਾ ਹਨਾ, ਤੇ ਕਿਤੇ ਜੇ ਨੌਕਰੀ ਨੌਕਰੀ ਲੱਗ ਜੇ ਫਿਰ ਵਿਆਹ ਕਰਨ ਦਾ ਫਾਇਦਾ ਹੈ ਹਨਾ।
ਠੀਕ ਹੈ ਜੀ, ਤੁਹਾਡੀ ਮਰਜ਼ੀ ਹੈ। ਆ ਗਿਆ ਸੱਚ ਤੈਨੂੰ ਵੀ ਵਧਾਈਆਂ ਪੁੱਤ।
ਸਤਿ ਸ਼੍ਰੀ ਅਕਾਲ ਤਾਈ, ਮੁਬਾਰਕਾਂ ਤੈਨੂੰ। ਵਧਾਈਆਂ ਬਾਈ। ਸਤਿ
ਵਧਾਈਆਂ ਬਾਈ।
ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ ਜੀ।
ਇਹ ਕਾਕਾ ਭੈਣ ਜੀ?
ਲੈ
ਕਾਹਦੀਆਂ ਵਧਾਈਆਂ ਨੇ?
ਇਹ ਵੱਡਾ ਮੁੰਡਾ ਜੀ ਮੇਰਾ।
ਅੱਛਾ ਅੱਛਾ ਅੱਛਾ
ਬਾਈ, ਮੈਨੂੰ ਨੌਕਰੀ ਮਿਲ ਗਈ ਸਰਕਾਰੀ, ਅੱਜ ਜੁਆਇਨਿੰਗ ਹੋ ਗਈ।
ਚੱਲ ਵਧੀਆ।
ਨਾਲੇ ਸਕੂਲ ਵੀ ਮਿਲ ਗਿਆ ਮੈਨੂੰ ਛਾਜਲੀ, ਇੱਥੇ ਪੰਜਾਬੀ ਟੀਚਰ ਬਣ ਗਏ ਆਪਾਂ।
ਅੱਛਾ ਅੱਛਾ, ਚਲ ਮੁਬਾਰਕਾਂ ਪੁੱਤਰਾ। ਤੇ ਭੈਣ ਜੀ,
ਹਾਂ ਦੇਖੋ ਜੀ, ਮੇਰੇ ਭਰਾ ਨੂੰ ਵੀ ਨੌਕਰੀ ਮਿਲ ਗਈ, ਮੈਨੂੰ ਵੀ ਮਿਲੀ ਜਾਣੀ ਹੈ।
ਭੈਣ ਜੀ ਮੈਂ ਤਾਂ ਇਹ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ ਜੀ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ, ਜੋ ਤੁਹਾਡਾ ਵੱਡਾ ਮੁੰਡਾ ਕੁਆਰਾ ਆ, ਪਹਿਲਾਂ ਵੱਡੇ ਕਰਨ ਦਾ ਹੱਕ ਬਣਦਾ ਵਿਆਹ ਦਾ ਜੀ।
ਹਾਂਜੀ।
ਤੇ
ਸਹੀ ਗੱਲ ਹੈ ਜੀ, ਆਪਾਂ ਇਹਦੇ ਵਾਸਤੇ ਕੋਈ ਨਾ ਕੋਈ ਦੇਖ ਕੇ ਰਿਸ਼ਤਾ ਪਹਿਲਾਂ ਇਹਦਾ ਵਿਆਹ ਕਰ ਦਿਆਂਗੇ।
ਦੇਖਣ ਦੀ ਕੀ ਲੋੜ ਆ, ਮੇਰੀ ਬੇਟੀ ਜੱਸੀ ਹੈਗੀ ਆ, ਉਹਦਾ ਰਿਸ਼ਤਾ ਇਹਦੇ ਨਾਲ ਕਰ ਦਿੰਦੇ ਆ ਜੀ।
ਨਾ ਜੀ, ਸਾਨੂੰ ਤਾਂ ਕਾਸੇ ਦਾ ਇਤਰਾਜ਼ ਨਹੀਂ ਹੈਗਾ।
ਬਸ ਠੀਕ ਆ ਪਰ ਤਾਈ, ਜੇ ਤੈਨੂੰ ਇਤਰਾਜ਼ ਨਹੀਂ ਹੈਗਾ ਫਿਰ ਤਾਂ ਠੀਕ ਆ, ਨਾਲੇ ਤੈਨੂੰ ਕੰਮਾਂ ਕਾਰਾਂ ਸੌਖ ਹੋ ਜੂਗੀ। ਦੇਖ ਮੈਂ ਕਿਹੜਾ ਤੁਹਾਡੇ ਤੋਂ ਬਾਹਰ ਆ ਕਦੇ।
ਬਸ ਠੀਕ ਆ ਭੈਣ ਜੀ, ਫਿਰ ਜਦੋਂ ਮੁੰਡਾ ਰਾਜੀ ਆ ਫਿਰ ਤੁਸੀਂ ਇਹ ਦੱਸੋ ਕਦੋਂ ਬਰਾਤ ਲੈ ਕੇ ਆ ਰਹੇ ਹੋ?
ਚਲੋ ਵੀਰ ਜੀ, ਜਦੋਂ ਮੁੰਡਾ ਰਾਜੀ ਹੈ ਅਸੀਂ ਕਦੋਂ ਮਰਜ਼ੀ ਲੈ ਕੇ ਆ ਜੀ ਬਰਾਤ।
ਚਲੋ ਠੀਕ ਆ ਭੈਣ ਜੀ, ਫਿਰ ਠੀਕ ਆ ਪੁੱਤਰਾ, ਚੱਲਦਾ, ਜਿਉਂਦਾ ਰਹਿ।
ਠੀਕ ਹੈ ਜੀ, ਠੀਕ ਹੈ ਜੀ।
ਚੰਗਾ ਜੀ ਭੈਣ ਜੀ। ਅੱਛਾ ਸ਼ੇਰਾ।
ਚੱਲ ਤਾਈ, ਮੈਂ ਉਹ ਮੇਰਾ ਦੋਸਤ ਨਹੀਂ ਹੈਗਾ ਜੱਗੀ, ਉਹਨਾਂ ਦਾ ਫੜਾਇਆ ਮੈਂ ਡੱਬਾ। ਚੰਗਾ ਆਉਣਾ ਮੈਂ।
ਬਾਹਰਲੀ ਪਾਣੀ ਉਹਦੇ ਸਿਰ ਤੋਂ। ਨਾ ਤੈਨੂੰ ਕੋਈ ਇਤਰਾਜ਼ ਹੀ ਨਹੀਂ ਬੇਬੇ? ਕਹਿਣਾ ਸੀ ਨਾ ਉਹਨੂੰ ਵੀ ਇਤਰਾਜ਼ ਆ ਮੈਨੂੰ।
ਵੀ ਮੈਨੂੰ ਕੀ ਬੋਲਣ ਦਿੱਤਾਗਾ? ਮੈਂ ਜਦੋਂ ਆ ਗਿਆ ਅਗਲਾ, ਮੈਂ ਕੀ ਬੋਲਾਂ ਮੂਹਰੇ?
ਤੇਰੀ ਚੁੱਪ ਨੇ ਹੀ ਸਾਰੇ ਕੰਮ ਕਰਾਏ ਆ, ਨਹੀਂ ਅੱਜ ਉਹਦਾ ਵਿਆਹ ਮੇਰੇ ਨਾਲ ਹੋਣਾ ਸੀ। ਕੋਈ ਨਾ ਜੱਸੀ, ਐਨੀ ਮਾੜੀ ਕੀਤੀ ਆ ਨਾ ਮੇਰੇ ਨਾਲ, ਤੈਨੂੰ ਵੀ ਇਹਦਾ ਹਿਸਾਬ ਤਾਂ ਦੇਣਾ ਪਊਗਾ। ਮਖੌਲ ਬਣਾਇਆ ਤੂੰ ਲੋਕਾਂ 'ਚ ਮੇਰਾ, ਜਲੀਲ ਹੋਇਆ ਤੇਰੇ ਕਰਕੇ ਮੈਂ। ਹਿਸਾਬ ਤਾਂ ਤੇਰੇ ਤੋਂ ਲੈਣ ਆਉਂਗਾ ਮੈਂ।
ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ। ਹਾਂਜੀ ਹਾਂਜੀ, ਬਸ ਮੈਂ 5 ਮਿੰਟ ਚ ਪਹੁੰਚਦਾ ਜੀ। ਅੱਛਾ ਅੱਛਾ, ਮੀਟਿੰਗ, ਠੀਕ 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 ਹੈ ਸਰ ਜੀ। ਜੱਸੀ।
ਹਾਂਜੀ।
ਉਹ ਟਿਫਨ ਪੈਕ ਕਰਤਾ ਮੇਰਾ?
ਹਾਂਜੀ ਹਾਂਜੀ, ਤੁਹਾਡਾ ਟਿਫਨ ਵੀ ਪੈਕ ਹੈ ਤੇ ਚਾਹ ਵੀ ਬਣਾ ਕੇ ਰੱਖੀ ਹੋਈ ਹੈ, ਪੀ ਕੇ ਜਾਇਓ।
ਨਹੀਂ ਯਾਰ, ਚਾਹ ਨਹੀਂ। ਅੱਜ ਨਾ ਬੱਚਿਆਂ ਦੇ ਮਾਪੇ ਆਉਣਗੇ, ਉਹਨਾਂ ਨਾਲ ਮੀਟਿੰਗ ਆ। ਮੈਂ ਪ੍ਰਿੰਸੀਪਲ ਸਰ ਦਾ ਫੋਨ ਆਇਆ ਸੀਗਾ, ਹੁਣ ਜਲਦੀ ਪਹੁੰਚਣਾ ਮੈਂ।
ਅੱਛਾ, ਫਿਰ ਤੁਹਾਨੂੰ ਉੱਥੇ ਵੀ ਟਾਈਮ ਨਹੀਂ ਮਿਲਣਾ, 2 ਮਿੰਟ ਲੱਗਣੇ ਚਾਹ ਪੀ।
ਉਹ ਨਹੀਂ ਯਾਰ, ਤੂੰ ਬਸ ਟਿਫਨ ਦੇ ਇਕੱਲਾ ਤੇ ਤੂੰ ਘਰ ਦੇ ਕੰਮ ਧੰਦੇ ਟਾਈਮ ਨਾਲ ਨਿਬੇੜਦੀ ਅਸੀਂ।
ਤੁਸੀਂ ਕੰਮ ਧੰਦੇ ਦੀ ਟੈਨਸ਼ਨ ਨਾ ਲਓ, ਤੇ ਅੱਜ ਜੇ ਪੇਰੈਂਟਸ ਟੀਚਰ ਮੀਟਿੰਗ ਹੈ, that means ਤੁਸੀਂ ਅੱਜ ਛੇਤੀ ਫ੍ਰੀ ਹੋ ਜਾਓਗੇ ਨਾ?
ਹਾਂ।
ਤੇ ਫਿਰ ਆ ਜਾਓ, ਮੈਂ ਨਾ ਸਮਾਨ ਲੈਣਾ ਸੀ।
ਉਹ ਯਾਰ, ਬਾਜ਼ਾਰ ਤਾਂ ਆਪਾਂ ਕਿਸੇ ਦਿਨ ਫੇਰ ਚਲੇ ਜਾਵਾਂਗੇ, ਇਹਦੇ ਛੁੱਟੀ ਹੋਈ।
ਅੱਛਾ, ਤੇ ਫਿਰ ਮੇਰੀ ਗੱਲ ਸੁਣੋ, ਘੱਟੋ ਘੱਟ ਖੇਤਾਂ 'ਚ ਤਾਂ ਗੇੜਾ ਮਾਰ ਲਿਓ, ਸਾਗ ਤੋੜ ਲਿਆਇਓ। ਮੈਂ ਸੋਚਦੀ ਸੀ ਅੱਜ ਸਾਗ ਧਰ ਲਾਂ।
ਠੀਕ ਆ, ਸਾਗ ਲਿਆਉਂ ਪੱਕਾ।
ਠੀਕ ਹੈ, ਓਕੇ।
ਠੀਕ।
ਅੱਛਾ ਸੁਣੋ ਤਾਂ ਸਹੀ, ਟਿਫਨ ਤਾਂ ਲੈ ਜਾਓ। ਰਵੀ, ਤੁਹਾਡੇ ਵੀਰ ਜੀ ਤਾਂ ਹੁਣੇ ਹੀ ਸਕੂਲ ਗਏ ਹੈ।
ਪਤਾ ਮੈਨੂੰ ਸਕੂਲ ਗਏ, ਤਾਂ ਹੀ ਤੇਰੇ ਕੋਲ ਗੱਲ ਕਰਨਾ ਹੈ।
ਕੀ ਗੱਲ ਹੋ ਗਈ? ਤੁਹਾਡਾ ਮੂਡ ਨਹੀਂ ਠੀਕ ਲੱਗ ਰਿਹਾ ਮੈਨੂੰ, ਸਭ ਠੀਕ ਹੈ?
ਜੱਸੀ, ਕੀ ਮਿਲਿਆ ਤੈਨੂੰ ਇਹ ਸਭ ਕਰਕੇ ਮੇਰੇ ਨਾਲ?
ਮੈਂ ਕਿਹੜਾ ਕੁਝ ਕੀਤਾ ਹੈ? ਜੋ ਵੀ ਕੀਤਾ ਡੈਡੀ ਜੀ ਨੇ ਹੀ ਕੀਤਾ ਹੈ। ਮੇਰੇ ਹੱਥ ਵੱਸ ਕੀ ਸੀ?
ਤੂੰ ਤਾਂ ਕਹਿਤਾ ਕਿ ਤੇਰੇ ਹੱਥ ਬਸ ਕੁਝ ਨਹੀਂ ਸੀ, ਪਰ ਛੱਡਿਆ ਤੂੰ ਮੈਨੂੰ ਵੀ ਕਾਸੇ ਜੋਗਾ ਨਹੀਂ।
ਇਹ ਤੇਰੀ ਗਲਤਫਹਿਮੀ ਹੈ। ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਘਰਦਿਆਂ ਦੀ ਮਰਜ਼ੀ ਹੀ ਮੇਰੀ ਮਰਜ਼ੀ ਹੋਊਗੀ, ਘਰਦਿਆਂ ਦੀ ਪਸੰਦ ਹੀ ਮੇਰੀ ਪਸੰਦ ਹੋਊਗੀ। ਮੈਂ ਤੈਨੂੰ ਕੋਈ ਝੂਠਾ ਲਾਰਾ ਨਹੀਂ ਲਾਇਆ।
ਤੇ ਤੇਰੇ ਘਰਦਿਆਂ ਨੂੰ ਮੇਰੇ ਘਰ 'ਚ ਹੀ ਪਸੰਦ ਲੱਭਣੀ ਸੀ। ਠੀਕ ਹੈ, ਮੈਨੂੰ ਨਾ ਕਰਤੀ ਸੀ, ਕਰ ਜਾਂਦਾ ਨਾ, ਨਹੀਂ ਸੀ ਮੇਰੇ ਕੋਲ ਨੌਕਰੀ, ਪਰ ਮੇਰੇ ਭਰਾ ਨੂੰ ਰਿਸ਼ਤਾ ਕਰਤਾ ਆ, ਲੋਕਾਂ ਦਾ ਮਜ਼ਾਕ ਬਣਾਤਾ ਮੈਂ। ਮੇਰੇ ਯਾਰ ਦੋਸਤ ਜਿਨ੍ਹਾਂ ਨੂੰ ਪਤਾ ਸੀ ਕਿ ਮੈਂ ਤੈਨੂੰ ਪਸੰਦ ਕਰਦਾ, ਤਾੜੀ ਮਾਰ ਕੇ ਹੱਸਦੇ ਆ ਮੇਰੇ ਤੇ ਕਿ ਰਵੀ ਤੇਰੀ ਪਸੰਦ ਉਹ ਵਿਆਹੀ ਬੈਠਾ ਹੈ।
ਪਸੰਦ ਹੀ ਸੀ, ਪਰ ਆਪਣਾ ਕੋਈ ਰਿਸ਼ਤਾ ਤਾਂ ਨਹੀਂ ਨਾ ਸੀ। ਨਾਲੇ ਵੱਡਿਆਂ ਦਾ ਵੀ ਇੱਕ ਤਜਰਬਾ ਹੁੰਦਾ ਹੈ। ਜ਼ਿੰਦਗੀ ਦੇਖੀ ਹੈ ਉਹਨਾਂ ਨੇ, ਕੁਝ ਦੇਖ ਕੇ ਹੀ ਪਸੰਦ ਕੀਤਾ ਉਹਨਾਂ ਨੇ ਮੇਰੇ ਲਈ।
ਠੀਕ ਹੈ, ਰਿਸ਼ਤਾ ਨਹੀਂ ਸੀ ਆਪਣਾ, ਪਰ ਤੈਨੂੰ ਪਸੰਦ ਵੀ ਮੈਂ ਤਾਂ ਹੀ ਕਰਦਾ ਰਿਹਾ ਜੇ ਤੈਨੂੰ ਕੁਛ ਲੱਗਦਾ ਸੀ।
ਮੇਰੀ ਗੱਲ ਸੁਣ ਰਵੀ, ਛੱਡ ਗੁੱਸੇ ਗਿਲੇ, ਜੋ ਪਿੱਛੇ ਹੋ ਗਿਆ ਭੁੱਲ ਜਾ। ਹੁਣ ਤੂੰ ਇਹ ਦੇਖ, ਐਟ ਪ੍ਰੈਜ਼ੈਂਟ ਆਪਣਾ ਕੀ ਰਿਸ਼ਤਾ ਹੈ। ਮੈਂ ਤੇਰੀ ਭਾਬੀ ਲੱਗਦੀ ਆ, ਭੁੱਲ ਜਾਣਾ ਪਲੀਜ਼। ਮੈਂ ਵੀ ਭੁੱਲ ਚੁੱਕੀ ਹਾਂ ਸਾਰਾ ਕੁਝ।
ਤੂੰ ਭੁੱਲ ਸਕਦੀ ਐ, ਪਰ ਮੇਰੇ ਤੋਂ ਤਾਂ ਨਹੀਂ ਭੁੱਲਿਆ ਜਾਂਦਾ।
ਦੇਖ, ਮੇਰੇ ਮਾਪਿਓ ਨੇ ਮੈਨੂੰ ਜਿੱਥੇ ਵਿਆਹ ਤਾ ਮੇਰੇ ਸਿਰ ਮੱਥੇ, ਮੈਨੂੰ ਕੋਈ ਸ਼ਿਕਾਇਤ ਨਹੀਂ ਹੈ। ਔਰ ਤੂੰ ਵੀ ਕੋਸ਼ਿਸ਼ ਕਰ ਕਿ ਜ਼ਿੰਦਗੀ 'ਚ ਕੋਈ ਸ਼ਿਕਾਇਤਾਂ ਨਾ ਰੱਖ।
ਪਲੀਜ਼ ਜ਼ਿੰਦਗੀ 'ਚ ਅੱਗੇ ਵਧ।
ਇਹ ਸ਼ਿਕਾਇਤਾਂ ਮੈਂ ਨਹੀਂ ਦੂਰ ਕਰ ਸਕਦਾ। ਇਹ ਤਾਂ ਰਹਿਣਗੀਆਂ ਮੇਰੇ ਦਿਮਾਗ 'ਚ ਜਿੰਨਾ ਟਾਈਮ ਲੋਕ ਮੇਰੇ ਤੇ ਹੱਸਦੇ ਰਹਿਣਗੇ, ਜਿੰਨਾ ਟਾਈਮ ਤੈਨੂੰ ਦੇਖ ਕੇ ਮੈਨੂੰ ਫੀਲ ਹੁੰਦਾ ਰਹੂ ਨਾ ਕਿ ਆ ਮੇਰੀ ਸੀ ਤੇ ਕੋਈ ਲੈ ਗਿਆ ਮੇਰੇ ਤੋਂ।
ਕੀ ਮੇਰੀ ਸੀ, ਕੌਣ ਲੈ ਗਿਆ? ਨਾਲੇ ਲੋਕ ਤਾਂ ਕੁਛ ਨਾ ਕੁਛ ਬੋਲਦੇ ਹੀ ਰਹਿਣਗੇ। ਪਲੀਜ਼ ਤੂੰ ਆਪਣਾ ਦਿਮਾਗ ਥੋੜਾ ਠੰਡਾ ਕਰ ਔਰ ਸਿਚੁਏਸ਼ਨ ਨੂੰ ਸਮਝ। ਹੁਣ ਮੈਂ ਤੇਰੇ ਭਰਾ ਦੀ ਵਾਈਫ ਹਾਂ, ਪਲੀਜ਼ ਤੂੰ ਚਲਾ ਜਾ ਇੱਥੋਂ।
ਬੜੇ ਉਹਦੇ ਸੁਰਾਂ 'ਚ ਬੋਲ ਰਹੀ ਹੈ। ਜੇ ਮੇਰੇ ਨਾਲ ਵਿਆਹੀ ਹੁੰਦੀ ਹੈ ਨਾ ਤਾਂ ਖੁਸ਼ ਰੱਖਣਾ ਸੀ ਤੈਨੂੰ, ਰਾਣੀ ਬਣਾ ਕੇ ਰੱਖਦਾ, ਗੱਡੀਆਂ 'ਚ ਘੁਮਾਉਂਦਾ। ਹਾਂ, ਕੀ ਕਰ ਰਿਹਾ ਤੇਰੇ ਵਾਸਤੇ ਇਹ? ਤੇ ਨਾਲੇ ਤੇਰੇ ਪਿਓ ਨੇ ਨੌਕਰੀ ਤਾਂ ਦੇਖ ਲਈ, ਹੋਰ ਕੀ ਦੇਖ ਲਿਆ?
ਬਸ ਕਰ ਰਵੀ, ਮੈਂ ਬਹੁਤ ਸੁਣ ਲਿਆ। ਹੁਣ ਇੱਕ ਵੀ ਲਫ਼ਜ਼ ਨਾ ਮੈਂ ਆਪਣੇ ਡੈਡੀ ਦੇ ਖਿਲਾਫ ਤੇ ਨਾ ਮੈਂ ਇਹਨਾਂ ਦੇ ਖਿਲਾਫ ਸੁਣੂੰਗੀ। ਠੀਕ ਹੈ, ਡੈਡੀ ਨੇ ਮੇਰਾ ਇਹਨਾਂ ਨਾਲ ਵਿਆਹ ਕੀਤਾ ਹੈ ਤੇ ਕੁਝ ਦੇਖ ਕੇ ਹੀ ਕੀਤਾ ਹੈ। ਔਰ ਨਾਲੇ ਅਗਰ ਤੈਨੂੰ ਇਸ ਚੀਜ਼ ਦਾ ਘਮੰਡ ਹੈ ਕਿ ਤੇਰੇ ਕੋਲ ਗੱਡੀਆਂ ਕਾਰਾਂ ਸਾਰਾ ਕੁਝ ਹੈ, ਤੇ ਸਭ ਕੁਝ ਇਹੀ ਨਹੀਂ ਹੁੰਦਾ। ਮੈਨੂੰ ਇਹਨਾਂ ਦੀ ਸਾਦਗੀ ਪਸੰਦ ਹੈ, ਕਿੰਨੇ ਚੰਗੇ ਨੇ, ਕਿੰਨੇ ਲਾਇਲ ਨੇ ਮੇਰੇ ਲਈ ਔਰ ਮੇਰਾ ਕਿੰਨਾ ਖਿਆਲ ਰੱਖਦੇ ਹੈ। ਹੋਰ ਵੀ ਬਹੁਤ ਖੂਬੀਆਂ ਹੁੰਦੀਆਂ ਰਵੀ, ਜ਼ਿੰਦਗੀ 'ਚ ਸਾਰਾ ਕੁਝ ਪੈਸਾ ਹੀ ਨਹੀਂ ਹੁੰਦਾ।
ਨਾ ਲਾਇਲ ਤਾਂ ਮੈਂ ਵੀ ਸੀਗਾ ਤੇਰੇ ਲਈ।
ਰਵੀ, ਤੂੰ ਕਿਹੜੇ ਟਾਈਮ ਦੀ ਗੱਲ ਕਰ ਰਿਹਾ? ਨਾਲੇ ਸੰਜੋਗਾਂ ਦੀ ਗੱਲ ਹੁੰਦੀ ਹੈ, ਮੇਰੇ ਇਹਨਾਂ ਨਾਲ ਸੰਜੋਗ ਲਿਖੇ ਸੀ, ਡੈਡੀ ਨੇ ਮੈਨੂੰ ਇਹਨਾਂ ਨਾਲ ਵਿਆਹਿਆ, ਮੈਂ ਬਹੁਤ ਖੁਸ਼ ਹਾਂ। ਔਰ ਪਲੀਜ਼ ਤੂੰ ਵੀ ਜ਼ਿੰਦਗੀ 'ਚ ਸ਼ਿਕਾਇਤਾਂ ਘੱਟ ਰੱਖ ਤੇ ਇੱਥੋਂ ਚਲਾ ਜਾ, ਪਿਛਲਾ ਸਾਰਾ ਕੁਝ ਭੁੱਲ ਜਾ।
ਚਲਾ ਜਾਊਂਗਾ। ਤੇਰੇ ਪਿਓ ਦੀ ਨਾ ਵੀ ਸੁਣ ਲਈ ਸੀ, ਤੂੰ ਵੀ ਕਹਤਾ ਚਲਾ ਜਾ, ਚੱਲ ਜਾਊਂਗਾ। ਪਰ ਜਿਹੜੇ ਲੋਕ ਮੇਰੇ ਵੱਲ ਝਾਕਦੇ ਆ ਨਾ, ਦਿਨ ਰਾਤ ਛਾਤੀ 'ਚ ਤੀਰ ਵਾਂਗੂ ਵੱਜਦੇ ਆ ਮੇਰੇ।
ਠੰਡੇ ਦਿਮਾਗ ਨਾਲ ਸੋਚ ਤੂੰ ਕੀ ਬੋਲ ਰਿਹਾ ਹੈ। ਇਹ ਲੋਕਾਂ ਦਾ ਤਾਂ ਕੰਮ ਹੀ ਹੈ ਕੁਛ ਨਾ ਕੁਛ ਬੋਲਣਾ। ਪਲੀਜ਼ ਮੇਰੀ ਗੱਲ ਸੁਣ, ਹੁਣ ਤੇਰਾ ਮੇਰਾ ਰਿਸ਼ਤਾ ਇੱਕ ਭਰਜਾਈ ਔਰ ਦਿਓਰ ਦਾ ਹੈ। ਪਲੀਜ਼ ਇਸ ਚੀਜ਼ ਨੂੰ ਖਰਾਬ ਨਾ ਕਰ, ਪਲੀਜ਼।
ਕੋਈ ਨਾ।
ਉਹ ਹਾਂ ਰਵੀ, ਕਿਵੇਂ ਯਾਦ ਕਰ ਲਿਆ?
ਯਾਦ ਤਾਂ ਕਰਨਾ ਹੀ ਸੀ ਗੋਬਿੰਦ ਬਾਈ। ਆ ਪਿੰਡ ਤਾਂ ਨਾ ਯਾਰ ਕਿਸੇ ਕੋਲੇ ਬੈਠਣ ਜੋਗਾ ਵੀ ਨਹੀਂ। ਜੇ ਬਹਿ ਜਾਣਾ ਮੇਰੇ ਸਾਲੇ ਟੱਚਰਾਂ ਹੀ ਕਰੀ ਜਾਂਦੇ ਰਹਿੰਦੇ ਨੇ।
ਇਹੋ ਜਿਹਾ ਕੀ ਹੋ ਗਿਆ ਤੈਨੂੰ? ਕਾਹਦੀਆਂ ਟੀਚਰਾਂ ਕਰੀ ਜਾਂਦੇ ਨੇ ਪਿੰਡ ਵਾਲੇ ਯਾਰ?
ਉਹ ਬਾਈ ਤੈਨੂੰ ਪਤਾ ਹੀ ਸੀ ਨਾ, ਆ ਕਾਲਜ 'ਚ ਜਿਹੜੀ ਕੁੜੀ ਜੱਸੀ ਮੇਰੇ ਨਾਲ ਪੜ੍ਹਦੀ ਸੀ, ਮੈਂ ਪਸੰਦ ਕਰਦਾ ਸੀ ਉਹਨੂੰ ਤੇ ਸਾਰਿਆਂ ਨੂੰ ਇਸ ਗੱਲ ਦਾ ਪਤਾ ਸੀ।
ਹਾਂ,
ਤੇ ਪਹਿਲਾਂ ਤਾਂ ਉਹਨੇ ਵੀ ਮੈਨੂੰ ਲਾਰਿਆਂ 'ਚ ਹੀ ਰੱਖਿਆ ਵੀ ਤੂੰ ਮੇਰੇ ਘਰਦਿਆਂ ਨਾਲ ਗੱਲ ਕਰ ਲਈ, ਕੋਈ ਗੱਲ ਨਹੀਂ, ਵਿਆਹ ਮੈਂ ਤੇਰੇ ਨਾਲ ਕਰਾ ਲੂੰਗੀ। ਤੇ ਜਿੱਦੇ ਉਹਦਾ ਪਿਓ ਮੈਨੂੰ ਦੇਖਣ ਆਇਆ, ਸਾਡੇ ਵੱਲ ਨੂੰ ਨੌਕਰੀ ਮਿਲ ਗਈ ਤੇ ਮੇਰਾ ਸਾਲਾ ਉਹਦੇ ਤੇ ਲੱਟੂ ਹੋ ਗਿਆ ਤੇ ਉਹਨੂੰ ਰਿਸ਼ਤਾ ਕਰ ਗਿਆ। ਮੇਰੇ ਹੀ ਘਰ 'ਚ ਬਈ ਮੇਰੀ ਮੰਗ ਬਸਦੀ ਹੈ, ਪਰ ਮੇਰੇ ਨਾਲ ਨਹੀਂ।
ਮੇਰੇ ਤਾਏ ਦੇ ਪੁੱਤ ਨਾਲ।
ਉਹਨੂੰ ਯਾਰ ਉਹਦਾ ਪਿਓ ਕਿਵੇਂ ਪਸੰਦ ਕਰ ਗਿਆ? ਨਾ ਉਹ ਦੇਖਣ ਨੂੰ ਸੋਹਣਾ ਸੁਨੱਖਾ ਹੈਗਾ, ਤੂੰ ਕਿੱਥੇ ਉਹ ਕਿੱਥੇ ਯਾਰ, ਕਾਲਾ ਆ। ਉਹਦੀ ਵੀ ਕਿਸਮਤ ਦੇਖ ਲੈ। ਫਿਰ ਤੂੰ ਕੀ ਕਰ ਰਿਹਾ? ਬਸ ਲੋਕਾਂ ਦੀ ਗੱਲਾਂ ਸੁਣੀ ਜਾਂਦਾ।
ਬਾਈ ਹੋਰ ਕੀ ਕਰਾਂ ਮੈਂ? ਉਲਟਾ ਜੱਸੀ ਨੂੰ ਕਿਹਾ ਜਾ ਕੇ, ਉਹ ਕਹਿੰਦੀ ਮੈਂ ਤਾਂ ਜੋ ਮੇਰੇ ਪਿਓ ਨੇ ਕਰਤਾ ਉਹੀ ਠੀਕ ਹੈ। ਬਾਈ ਯਾਰ ਬਸ ਸਮਝ ਹੀ ਨਹੀਂ ਆਉਂਦੀ, ਜੀ ਕਰਦਾ ਕੁਛ ਖਾ ਕੇ ਹੀ ਮਰ ਜਾ।
ਓਹੋ, ਇਹੋ ਜਿਹੀ ਗੱਲ ਨਹੀਂ ਕਰਦੇ ਹੁੰਦੇ ਮਰਦ ਬੰਦੇ। ਨਾਲੇ ਜੇ ਕੰਮ ਸਿੱਧੀ ਉਂਗਲ ਨਾਲ ਨਾ ਨਿਕਲੇ ਨਾ ਤਾਂ ਟੇਢੀ ਥੋੜ੍ਹੀ ਜਿਹੀ ਕਰਨੀ ਪੈਂਦੀ ਹੈ।
ਮੈਂ ਸਮਝਿਆ ਨਹੀਂ ਬਾਈ, ਟੇਢੀ ਹੋ
ਸਮਝਾ ਤਾਂ ਤੈਨੂੰ ਮੈਂ ਦਿੰਨਾ। ਆਇਆ ਤਾਂ ਮੈਂ ਵੀ ਤੇਰੇ ਕੋਲ ਇੱਕ ਕੰਮ ਸੀਗਾ, ਪਰ ਇਹ ਕੰਮ ਤੇਰਾ ਮੈਂ ਕਰ ਦੂੰਗਾ।
ਹਾਂ।
ਪਰ ਕਈ ਸਾਲ ਹੋ ਗਏ ਤੇਰੇ ਕੋਲ ਗੇੜੇ ਮਾਰਦੇ ਨੂੰ। ਆ ਤੇਰੇ 5 ਕਿੱਲੇ ਵਾਲਾ ਟੱਕ ਨਾ ਬਹੁਤ ਵਾਰੀ ਬਾਈ ਤੈਂ ਨਾ ਕਰਤੀ ਮੈਨੂੰ, ਤੇ ਮੈਂ ਤੇਰਾ ਉਹ ਕੰਮ ਕਰ ਦੂੰਗਾ। ਮੈਨੂੰ ਇਹ 5 ਦੇ 5 ਕਿੱਲੇ ਠੇਕੇ ਤੇ ਚਾਹੀਦੇ ਨੇ।
ਉਹ ਠੇਕੇ ਛੱਡ ਬਾਈ ਯਾਰ, ਤੂੰ ਗਹਿਣੇ ਤੇ ਵਾਲਾ, ਪਰ ਤੂੰ ਮੇਰਾ ਆਹ ਕੰਮ ਕਰ ਜਿਹਦੇ ਕਰਕੇ ਮੇਰਾ ਜਾਣਾ ਦੱਬਰ ਹੋ ਰਿਹਾ।
ਤੂੰ ਜ਼ੁਬਾਨ ਤੋਂ ਨਾ ਮੁੱਕਰੀ, ਤੇ ਉਹ ਕੰਮ ਤਾਂ ਤੈਨੂੰ ਮੈਂ 2 ਮਿੰਟਾਂ ਦੀ ਗੱਲ ਹੈ। ਜੇ ਉਹ ਸਿੱਧੀ ਉਂਗਲੀ ਨਾਲ ਨਹੀਂ ਮੰਨਦੀ ਨਾ ਤਾਂ ਉਹਨੂੰ ਹੋਰ ਢੰਗ ਨਾਲ ਬਦਨਾਮ ਕਰ ਦਿੰਦੇ ਆ। ਤਰੀਕੇ ਬੜੇ ਨੇ। ਮੈਂ ਵਗ ਜਾਣਾ, ਜੇ ਤੂੰ ਡਰਦਾ ਹੈਗਾ। ਦੇਖ ਤੇਰੇ ਬਾਈ ਨੂੰ ਅਜਮਾ ਕੇ।
ਕਰ ਬਾਈ ਫਿਰ, ਜਦੋਂ ਉਹ ਨਹੀਂ ਸਿੱਧੇ ਚੱਲੇ ਮੇਰੇ ਨਾਲ, ਫਿਰ ਮੈਂ ਉਹਨਾਂ ਨਾਲ ਕਿਉਂ ਸਿੱਧਾ ਚੱਲਾਂ?
ਫਿਰ ਇਹੋ ਜਿਹੇ ਕੰਮ ਨੂੰ ਤਾਂ ਸ਼ੇਰ ਆ ਮੈਂ, ਤੂੰ ਟੈਨਸ਼ਨ ਫਰੀ ਹੋ ਜਾ।
ਬਾਈ ਜੇ ਆਹ ਕੰਮ ਕਰ ਦੇਣਾ ਮੇਰਾ, ਸਾਰੀ ਉਮਰ ਪੈਰੀ ਧੋ ਧੋ ਕੇ ਪੀਊਂਗਾ ਤੇਰੇ।
ਉਹ ਪੈਰ ਧੋਣ ਦੀ ਲੋੜ ਹੀ ਨਹੀਂ, ਤੈਂ ਕਹਿ ਤਾ ਨਾ ਕੰਮ ਹੋ ਜਾਊਗਾ। ਹੁਣ ਤਾਂ ਤੂੰ ਦੇਖ ਤੇਰਾ ਬਾਈ ਕਰਦਾ ਕੀ ਹੈ। ਚੱਲ ਨਾਲੇ ਮੇਰੇ ਹੁੰਦੇ ਫਿਕਰ ਨਾ ਕਰਿਆ ਕਰ, ਤੌਰ ਨਾਲ ਰਿਹਾ ਕਰ, ਐਵੇਂ ਦਿਲ ਜਾਣਾ ਡੇਗਿਆ ਕਰ।
ਠੀਕ ਹੈ ਬਾਈ,
ਚੰਗਾ ਆਇਆ ਫਿਰ ਕਰਦੇ ਹਾਂ ਜੁਗਾੜ ਕੋਈ, ਲਾਈਏ ਬ੍ਰੇਕ ਸ਼ੇਕ।
ਚੱਲ ਬਾਈ।
ਮਾਸਟਰ ਜੀ, ਮਾਸਟਰ ਜੀ।
ਇਹ ਕੌਣ ਆ ਗਿਆ ਹੁਣ? ਮਾਸਟਰ ਜੀ ਤਾਂ ਸਕੂਲ ਗਏ ਹੈ, ਤੁਸੀਂ?
ਮੈਡਮ ਮੈਨੂੰ ਤਾਂ ਤੁਹਾਡਾ ਗੀਜ਼ਰ ਖਰਾਬ ਹੈ, ਉਹਦੀ ਕੰਪਲੇਂਟ ਪਾਈ ਸੀਗੀ, ਮੈਂ ਤਾਂ ਗੀਜ਼ਰ ਠੀਕ ਕਰਨ ਆਇਆ ਸੀਗਾ।
ਅੱਛਾ, ਉਹ ਉੱਧਰਲੇ ਪਾਸੇ ਆ ਬਾਥਰੂਮ।
ਗੀਜ਼ਰ ਤਾਂ ਠੀਕ ਕਰ ਦੇਣਗੇ ਮੈਂ, ਪਰ ਮੈਂ ਤੁਹਾਨੂੰ ਪਹਿਲਾਂ ਦੇਖਿਆ ਕਿਤੇ।
ਮੈਨੂੰ?
ਹਾਂ,
ਕਿੱਥੇ?
ਤੁਹਾਡਾ ਨਾਂ ਸੋਨੀ ਹੈ ਨਾ?
ਨਹੀਂ ਨਹੀਂ, ਤੁਹਾਨੂੰ ਕੋਈ ਭੁਲੇਖਾ ਪੈ ਰਿਹਾ। ਮੇਰਾ ਨਾਮ ਜੱਸੀ ਹੈ, ਪੱਕਾ ਨਾਮ ਜੈਸਮਿਨ।
ਨਹੀਂ ਮੈਮ, ਮੈਨੂੰ ਕੋਈ ਭੁਲੇਖਾ ਨਹੀਂ ਪੈ ਰਿਹਾ। ਐਕਚੁਅਲੀ ਸੇਮ ਤੁਹਾਡੀ ਸ਼ਕਲ ਦੀ ਸੋਨੀ ਨਾਂ ਦੀ ਕੁੜੀ ਹੈ ਸਾਡੇ ਪਿੰਡੋਂ।
ਨਹੀਂ ਨਹੀਂ, ਮੇਰਾ ਇਹੀ ਘਰ ਹੈ, ਮੈਂ ਇਸੇ ਘਰ 'ਚ ਵਿਆਹੀ ਹਾਂ।
ਚਲੋ ਹੋ ਸਕਦਾ ਹੈਗਾ, ਪਰ ਇੱਕ ਦਿੱਕਤ ਇਹ ਹੈਗੀ, ਉਹਦੀ ਮੰਮੀ ਨਾ ਸੋਨੀ ਦੀ ਯਾਦ 'ਚ ਡੇਲੀ ਰੋ ਰੋ ਕੇ ਕਮਲੀ ਹੋ ਰਹੀ ਹੈਗੀ। ਉਹ ਪਤਾ ਨਹੀਂ ਕਿਸੇ ਨੇ ਚੱਕ ਕੇ ਲੈ ਗਿਆ ਕੋਈ, ਪਤਾ ਨਹੀਂ ਕਿਸੇ ਨੇ ਕਿਡਨੈਪ ਕਰੀ ਹੈ। ਪਰ
ਤੁਸੀਂ ਫਿਰ ਉਹਨਾਂ ਦੀ ਪੁਲਿਸ ਕੰਪਲੇਂਟ ਕਰਾਓ ਨਾ, ਤੁਸੀਂ ਫਿਰ ਮੈਨੂੰ ਨਾ ਨਾ ਕੁਝ ਕਹੋ।
ਨਹੀਂ ਮੈਮ, ਮੈਂ ਤਾਂ ਤੁਹਾਨੂੰ ਪਹਿਲੇ ਵਾਰ ਦੇਖਣ ਸਾਰ ਐਂ ਸੋਚਿਆ ਵੀ ਤੁਸੀਂ ਸੋਨੀ ਹੋ, ਤੇ ਮੈਨੂੰ ਉਹ ਬੁੱਢੀ ਮਾਤਾ ਦੀ ਯਾਦ ਆ ਗਈ ਵਿਚਾਰੀ ਦੀ। ਸਾਰਾ ਪਿੰਡ ਉਹਦੇ ਤੇ ਤਰਸ ਖਾਂਦਾ ਹੈਗਾ, ਉਹ 24 ਘੰਟੇ ਰੋਂਦੀ ਫਿਰਦੀ ਹੈ, ਗਲੀਆਂ 'ਚ ਕਮਲੀ ਹੋਈ ਫਿਰਦੀ ਹੈਗੀ। ਜੇ ਤੁਸੀਂ ਮਾਈਂਡ ਨਾ ਕਰੋ ਤਾਂ ਪਲੀਜ਼ ਮੈਂ ਤੁਹਾਡੇ ਨਾਲ ਇੱਕ ਸੈਲਫੀ ਲੈ ਸਕਦਾ, ਤਾਂ ਕਿ ਉਹ ਮਾਤਾ ਨੂੰ ਜਾ ਕੇ ਦਿਖਾ ਦੂੰਗਾ ਵੀ ਤੇਰੀ ਕੁੜੀ ਠੀਕ ਠਾਕ ਵਸਦੀ ਹੈਗੀ, ਬਾਕੀ ਕੋਈ ਦਿੱਕਤ ਨਹੀਂ ਹੋਣੀ ਤੁਹਾਨੂੰ।
ਅਗਰ ਮੇਰੀ ਤਸਵੀਰ ਨਾਲ ਉਹ ਖੁਸ਼ ਹੋ ਸਕਦੇ ਆ ਤਾਂ।
ਪਲੀਜ਼ ਮੈਮ, ਮਾਈਂਡ ਨਾ ਕਰਿਓ।
ਪਰ ਤੁਸੀਂ ਉਹਨਾਂ ਨੂੰ ਦਿਖਾ ਕੇ ਡਿਲੀਟ ਕਰ ਦਿਓ।
ਹਾਂ, ਬਿਲਕੁਲ ਬੇਫਿਕਰ ਹੋ ਜਾਓ।
ਹੂੰ ਹੂੰ ਠੀਕ ਹੈ, ਹਾਂਜੀ ਹਾਂਜੀ ਹਾਂਜੀ, ਬਸ ਇੱਧਰ ਨੂੰ ਹੈ।
Thank you ma'am, ਤੁਹਾਡਾ ਸੁਭਾਅ ਬਹੁਤ ਚੰਗਾ ਹੈ। ਬਾਕੀ ਤੁਹਾਡਾ ਗੀਜ਼ਰ ਠੀਕ ਕਰ ਦਿੰਦੇ।
ਇੱਕ ਸ਼ਕਲ ਦੇ ਵੀ ਤਾਂ ਕਿੰਨੇ ਇਨਸਾਨ ਹੁੰਦੇ ਹੀ ਹੈ, ਹੋ ਸਕਦਾ ਮੇਰੀ ਸ਼ਕਲ ਦੇ ਹੋਵੇ ਉਹ।
ਬਾਈ ਇਗਨੋਰ ਕਰਕੇ ਲੰਘਣ ਲੱਗ ਗਿਆ। ਕਦੇ ਕਿਸੇ ਟਾਈਮ ਤੇ ਇਕੱਠੇ ਖੇਡਦੇ ਰਹੇ ਆਪਾਂ ਇੱਕ ਘਰ 'ਚ, ਬੇਬੇ ਦੇ ਹੱਥੋਂ ਰੋਟੀਆਂ ਖਾਧੀਆਂ ਨੇ ਇਕੱਠਿਆਂ ਨੇ। ਤੈਨੂੰ ਨੌਕਰੀ ਮਿਲ ਗਈ, ਤੇਰਾ ਵਿਆਹ ਹੋ ਗਿਆ, ਪਤੰਦਰਾ ਜਮਾ ਸ਼ਰੀਕ ਹੀ ਬਣ ਗਿਆ ਤੂੰ ਤਾਂ।
ਸ਼ਰੀਕ ਬਣਿਆ ਨਹੀਂ ਬਾਈ, ਤੁਸੀਂ ਨੇ ਬਣਾਇਆ। ਤੁਹਾਡੇ ਤੋਂ ਕੋਈ ਵੀ ਖੁਸ਼ੀ ਨਹੀਂ ਜਰੀ ਗਈ ਮੇਰੀ, ਨਾ ਮੇਰੇ ਵਿਆਹ ਦੀ ਨਾ ਮੇਰੀ ਨੌਕਰੀ ਦੀ। ਤੁਸੀਂ ਤਾਂ ਪਤੰਦਰੋਂ ਮੈਨੂੰ ਘਰੋਂ ਹੀ ਕੱਢਤਾ ਓਏ।
ਜਿਹੜੀ ਬੇਬੇ ਨੇ ਬਾਈ ਆਪਾਂ ਨੂੰ ਰੋਟੀਆਂ ਖਵਾਈਆਂ ਸੀ ਨਾ, ਉਹਦੀ ਹੁਣ ਸੇਵਾ ਕਰਾਉਣ ਦੀ ਉਮਰ ਸੀ। ਸ਼ਾਇਦ ਘਰੋਂ ਨਾ ਕੱਢਦੀ ਉਹ, ਜੇ ਨੂੰਹ ਉਹਦੇ ਪਸੰਦ ਦੀ ਆਈ ਹੁੰਦੀ। ਤੈਨੂੰ ਵੀ ਪਤਾ ਕੀ ਹੋਇਆ ਸੀ। ਚੱਲ ਕੋਈ ਨਾ, ਖੈਰ ਮਿੱਟੀ ਪਾਈ ਇਹਨਾਂ ਪੁਰਾਣੀਆਂ ਗੱਲਾਂ ਤੇ, ਕਿਉਂਕਿ ਨੌਹਾਂ ਨਾਲੋਂ ਕਦੇ ਮਾਸ ਵੱਖ ਨਹੀਂ ਹੁੰਦਾ ਹੁੰਦਾ।
ਉਹ ਕੀ ਬੋਲੀ ਜਾਂਦਾ ਰਵੀ ਯਾਰ ਤੂੰ?
ਪਤਾ ਸੀ ਮੈਨੂੰ ਭਰਾ, ਮੈਂ ਸਮਝਦਾ, ਤੂੰ ਤਾਂ ਸ਼ਰੀਕ ਹੀ ਸਮਝਦਾ। ਮੈਨੂੰ ਪਤਾ ਸੀ ਤੂੰ ਸਵਾਲ ਕਰੇਂਗਾ ਮੈਨੂੰ ਹੀ, ਇਸ ਲਈ ਪ੍ਰੂਫ ਦੇ ਨਾਲ ਆਇਆ ਮੈਂ। ਆਹ ਦੇਖ, ਜਦੋਂ ਤੂੰ ਸਕੂਲ ਵਗ ਜਾਂਦਾ ਨਾ, ਆ ਬੰਦਾ ਆਉਂਦਾ ਘਰ 'ਚ, ਘਰ ਹੀ ਅੱਡੋ ਅੱਡ ਹੋਏ ਆ, ਆਪਣੀ ਇੱਜ਼ਤ ਨਹੀਂ ਅੱਡੋ ਅੱਡ ਹੋ ਜਾਂਦੀ ਇਹਦੇ ਨਾਲ। ਲੜਾਈਆਂ ਝਗੜੇ ਤਾਂ ਚੱਲਦੇ ਹੀ ਰਹਿੰਦੇ ਆ ਬਾਈ, ਮੁੱਲ ਤਾਂ ਇੱਜ਼ਤਾਂ ਦੇ ਹੁੰਦੇ ਆ। ਪਰਿਵਾਰਾਂ ਦੀਆਂ ਇੱਜ਼ਤਾਂ ਤਾਂ ਹੀ ਰਹਿੰਦੀਆਂ ਨੇ ਜੇ ਪਰਿਵਾਰ ਇਕੱਠੇ ਰਹਿਣ। ਆਪਦਾ ਮਾਰੂ ਛਾਵੇਂ ਸੱਟੂ, ਐਵੇਂ ਨਹੀਂ ਕਿਹਾ ਕਿਸੇ ਨੇ। ਇਹ ਤੇਰਾ ਕੀ ਲੱਗਦਾ?
ਬਾਈ ਜੱਸੀ ਐਡਾ ਬੜਾ ਧੋਖਾ ਕਰ ਰਹੀ ਹੈ ਮੇਰੇ ਨਾਲ, ਹੁਣੇ ਜਾ ਕੇ ਪੁੱਛਦਾ ਉਹਨੂੰ।
ਗੋਬਿੰਦ ਦੀ ਸਕੀਮ ਤਾਂ ਵਧੀਆ ਕੰਮ ਕਰ ਗਈ। ਹੁਣ ਇਹ ਖੁਸ਼ਖਬਰੀ ਦਿੰਦਾ ਹੁਣ।
ਆ ਗਏ ਤੁਸੀਂ? ਖਾਲੀ ਹੱਥ ਹੀ ਆ ਗਏ? ਤੁਹਾਨੂੰ ਖੇਤਾਂ 'ਚ ਭੇਜਿਆ ਸੀ, ਸਾਗ ਲੈ ਆਂਦੇ।
ਯਾਰ ਮੈਂ ਤਾਂ ਖੇਤ ਜਾ ਕੇ ਪਛਤਾਉਣਾ।
ਪਛਤਾਉਣਾ? ਐਨੇ ਟਾਈਮ ਬਾਅਦ ਗਏ, ਤੁਹਾਡਾ ਤਾਂ ਮੂਡ ਸਗੋਂ ਸਹੀ ਹੋਣਾ ਚਾਹੀਦਾ ਸੀ।
ਹੋ ਯਾਰ ਮੇਰਾ ਮੂਡ ਨਹੀਂ ਠੀਕ ਹੈਗਾ ਅੱਜ ਯਾਰ ਜੱਸੀ।
ਹੋਇਆ ਕੀ? ਸਕੂਲ 'ਚ ਕੋਈ ਗੱਲ ਹੋਈ ਹੈ?
ਨਾ
ਮੇਰੇ ਵੱਲ ਦੇਖੋ ਤਾਂ ਸਹੀ, ਦੱਸੋ ਤਾਂ ਸਹੀ ਹੋਇਆ ਕੀ ਹੈ?
ਉਹ ਕੁਛ ਨਹੀਂ ਹੋਇਆ ਯਾਰ ਜੱਸੀ, ਬਸ ਉਹੀ ਮੂਡ ਜਿਹਾ ਖਰਾਬ ਆ ਬਸ।
ਪਰ ਤੁਸੀਂ ਦੱਸੋਗੇ ਤਾਂ ਠੀਕ ਹੋਊਗਾ ਨਾ।
ਮੈਂ ਕਿਹਾ ਨਾ ਯਾਰ ਮੈਨੂੰ ਇਕੱਲਾ ਛੱਡ ਦੇ ਬਸ,
ਤੁਸੀਂ ਤਾਂ ਕਦੇ ਐਂ ਕਰਦੇ ਨਹੀਂ ਹੁੰਦੇ। ਹੋਇਆ ਕੀ?
ਕੋਈ ਨਹੀਂ ਟਾਈਮ ਆਉਣ ਤੇ ਦੱਸ ਦੂੰਗਾ।
ਅੱਛਾ ਚਲੋ, ਸਾਗ ਨਹੀਂ ਲੈ ਕੇ ਆਏ, ਮੈਂ ਕੁਝ ਹੋਰ ਸਬਜ਼ੀ ਬਣਾਣਾ। ਦੱਸੋ ਕੀ ਖਾਣ ਦਾ ਮਨ ਹੈ, ਮੈਂ ਉਹੀ ਬਣਾ ਦਿੰਦੀ ਹਾਂ।
ਉਹ ਯਾਰ ਕੁਛ ਮਰਜ਼ੀ ਬਣਾ ਲੈ, ਤੈਨੂੰ ਕਿਹਾ ਨਾ ਮੇਰਾ ਮੂਡ ਸੱਚੀ ਖਰਾਬ ਆ, ਮੈਨੂੰ ਕੱਲਾ ਛੱਡ ਦੇ ਬਸ।
ਚਲੋ ਜ਼ਿਆਦਾ ਨਾ ਸੋਚੋ, ਸਭ ਕੁਝ ਠੀਕ ਹੋ ਜਾਊਗਾ।
ਯਾਰ ਜੱਸੀ ਦੇ ਰੰਗਾਂ ਦਾ ਵੀ ਨਹੀਂ ਪਤਾ ਲੱਗਦਾ ਵੀ ਇਹ ਸੱਚੀ ਆ ਜਾਂ ਲੋਕ ਸੱਚੇ ਨੇ, ਪਰ ਐਂ ਕਿਸੇ ਕੋਲੇ ਫੋਟੋ ਵੀ ਕਿਵੇਂ ਹੋ ਸਕਦੀ ਆ? ਰਵੀ ਨੇ ਫੋਟੋ ਦਿਖਾਈ ਆ ਮੈਨੂੰ, ਪਰ ਮੈਂ ਸੱਚ ਜਾਣ ਕੇ ਰਹੂੰਗਾ। ਸੱਚੀ ਕਹਿੰਦੇ ਨੇ ਲੋਕ ਯਾਰ ਕਿ ਰੰਗ ਰੂਪ ਵੀ ਮੈਟਰ ਕਰਦਾ, ਲੋਕ ਕਿਸੇ ਦੇ ਗੁਣਾਂ ਨੂੰ ਨਹੀਂ ਜਾਣਦੇ, ਤੇ ਇਹ ਵੀ ਇੰਨੇ ਸੋਹਣੇ ਤਰੀਕੇ ਨਾਲ ਧੋਖਾ ਦੇ ਰਹੀ ਆ ਮੈਨੂੰ ਕਿ ਮੈਨੂੰ ਮਹਿਸੂਸ ਵੀ ਨਹੀਂ ਹੋਣ ਦਿੰਦੀ। ਪਰ ਸੱਚ ਤਾਂ ਪਤਾ ਕਰਕੇ ਰਹੂੰਗਾ ਮੈਂ ਕੀ ਆ। ਪਰ ਇਸ ਤੋਂ ਪਹਿਲਾਂ ਜੱਸੀ ਨੂੰ ਇਹ ਨਾ ਪਤਾ ਲੱਗੇ ਕਿ ਮੈਨੂੰ ਉਹ ਬੰਦੇ ਬਾਰੇ ਪਤਾ ਹੈ, ਕਦੇ ਰੰਗੇ ਹੱਥੀਂ ਫੜੂ ਉਹਨੂੰ ਮੈਂ।
ਗੋਬਿੰਦ ਬਾਈ ਕਹਿੰਦਾ ਸੀ ਸਾਰਾ ਕੁਝ ਕਰ ਦੂੰਗਾ। ਉਹ ਆ ਗਿਆ ਬਾਈ, ਬੜੀ ਵੱਡੀ ਉਮਰ ਹੈ ਤੇਰੀ, ਤੈਨੂੰ ਯਾਦ ਕਰੀ ਜਾਂਦਾ ਸੀ।
ਕੀ ਹੋ ਗਿਆ? ਹਾਂ, ਕੀ ਗੱਲ ਹੋ ਗਈ?
ਉਹ ਬਾਈ ਯਾਰ ਤੂੰ ਤਾਂ ਕਹਿੰਦਾ ਸੀ ਮੈਂ ਸਾਰਾ ਕੁਝ ਕੰਮ ਫਿੱਟ ਕਰ ਦੂੰਗਾ, ਮਿੰਟ 'ਚ ਹੀ ਦੀ ਅੱਡੋ ਫਾਟੀ ਕਰਾ ਦੂੰ ਉਹਨਾਂ ਨੂੰ। ਕੁਝ ਵੀ ਨਹੀਂ ਕੀਤਾ ਯਾਰ, ਸਵਾਹ ਵੀ ਨਹੀਂ ਉੱਡੀ ਤੇਰੇ ਤੋਂ ਤਾਂ।
ਉਹ ਕੀਤਾ ਕਿਉਂ ਨਹੀਂ? ਕਿਉਂ ਕਾਹਲੇ ਪੈ ਰਿਹਾ ਇੰਨਾ? ਦੇਖ ਤੂੰ ਥੋੜਾ ਜਿਹਾ ਤਾਂ ਠੰਡ ਰੱਖ, ਤੂੰ 2-4 ਦਿਨ ਦੇਖ ਕਿਵੇਂ ਪੈਂਦਾ ਕਿਸਮਾਨ।
ਪਰ ਕਸਮਾਨ ਪਊ ਕਾਹਦੇ ਨਾਲ? ਕੋਈ ਪਲਾਨ ਹੈਗਾ ਤੇਰੇ ਕੋਲੇ?
ਤੈਨੂੰ ਦੱਸਿਆ ਤਾਂ ਹੈਗਾ ਸੀਗਾ। ਚੱਲ ਐਂ ਕਰਦੇ ਆ ਫਿਰ, ਹੁਣ ਤੈਨੂੰ ਜ਼ਿਆਦਾ ਕਾਹਲ ਹੋ ਰਹੀ ਹੈ, ਅੱਜ ਹੀ ਲੈ ਫਿਰ। ਮੈਂ ਮਾੜਾ ਜਿਹਾ ਉਧਰ ਉਹਨਾਂ ਦੇ ਘਰਾਂ ਕਣੀ ਜਾਊਂਗਾ ਤੇ ਤੂੰ ਬਿੜਕ ਰੱਖੀ ਬਸ, ਉਹਦੇ ਘਰ ਵਾਲੇ ਨੂੰ ਫੋਨ ਮਾਰ ਦੀ।
ਹਾਂ ਹੂੰ ਮੈਂ ਮਾਸਟਰ ਨੂੰ ਮਾਰਦਾ ਫੋਨ।
ਹਾਂ, ਤੇ ਨਾਲੇ ਉਹਦੇ ਮਾਸਟਰ ਨੂੰ ਚੰਗੀ ਤਰ੍ਹਾਂ ਪੰਪ ਭਰੀ।
ਸਹੀ ਗੱਲ ਹੈ, ਫੇਰ ਹੋ ਉਹਨੂੰ ਸ਼ੱਕ। ਉਹ ਕੋਈ ਚੱਕਰ ਨਹੀਂ, ਉਹ ਕੰਮ ਮੇਰੇ ਤੇ ਛੱਡ ਦੇ, ਤੂੰ ਬਸ ਉਹਨਾਂ ਦੇ ਘਰ ਕੰਨੀ ਗੇੜਾ ਕੱਢ। ਮਾਸਟਰ ਨੂੰ ਤਾਂ ਮੈਂ ਆਪੇ ਸਮਝਾਉਣਾ, ਲਾਉਣਾ ਮੈਂ ਫੋਨ।
ਬਸ ਫਿਰ ਮੈਂ ਜਾਣਾ। ਠੀਕ ਹੈ ਫਿਰ, ਠੀਕ ਹੈ।
ਤੂੰ ਚੱਲ, ਮੈਂ ਲਾਉਣਾ ਫੋਨ। ਹੋ ਬਾਈ, ਕਿੱਧਰ ਤੁਰਿਆ ਫਿਰਦਾ ਤੂੰ? ਗੱਲ ਸੁਣ, ਉਹ ਬੰਦਾ ਆਇਆ ਹੋਇਆ ਹੁਣ ਘਰੇ, ਆਇਆ ਸ਼ਹੀਦ ਨੇ। ਆ ਜਾ ਆ ਜਾ, ਦੇਖ ਲੈ ਉੱਤੋਂ ਹੀ ਫਿਰਦੇ ਆ।
ਜੱਸੀ ਕਿੱਥੇ ਸੀ?
ਹਾਂਜੀ, ਕੱਪੜੇ ਧੋ ਰਹੀ ਸੀ, ਦੱਸੋ ਕੁਝ ਚਾਹੀਦਾ?
ਉਹ ਮੁੰਡਾ ਕੌਣ ਸੀਗਾ ਉਹ ਜਿਹੜਾ ਹੁਣੇ ਗਿਆ ਘਰੋਂ ਆਪਣੇ?
ਕਿਹੜਾ ਮੁੰਡਾ? ਤੁਸੀਂ ਕੀ ਬੋਲੀ ਜਾ ਰਹੇ ਹੋ? ਘਰੇ ਤਾਂ ਕੋਈ ਆਇਆ ਹੀ ਨਹੀਂ।
ਜੱਸੀ, ਪਹਿਲਾਂ ਮੈਂ ਲੋਕਾਂ ਦੀਆਂ ਗੱਲਾਂ ਸੁਣਦਾ ਸੀ, ਮੈਨੂੰ ਯਕੀਨ ਨਹੀਂ ਸੀ ਆਉਂਦਾ। ਅੱਜ ਮੈਂ ਉਹਨੂੰ ਆਪਣੇ ਘਰੋਂ ਅੱਖੀਂ ਜਾਂਦੇ ਦੇਖਿਆਗਾ।
ਤੁਸੀਂ ਕੁਝ ਵੀ ਬੋਲੀ ਜਾ ਰਹੇ ਹੋ, ਗਲਤਫਹਿਮੀ ਹੋਈ ਹੈ ਤੁਹਾਨੂੰ ਕੋਈ।
ਜੱਸੀ, ਕੀ ਕਮੀ ਰਹਿ ਗਈ ਸੀ ਮੇਰੇ ਪਿਆਰ 'ਚ? ਯਾਰ ਤੈਨੂੰ ਰੱਬ ਮੰਨਿਆ ਸੀ ਮੈਂ।
ਕਿਉਂ ਰਵੀ, ਖੁਸ਼ ਹੈ ਹੁਣ ਤਾਂ?
ਜਮਾਂ ਸਾਰਾ ਹੀ ਕਰਾਤਾ ਬਾਈ। ਆ ਜਿਹੜੀ ਆਪਣੀ ਸਕੀਮ ਸੀ ਨਾ, ਇਹਨੇ ਕੀਤਾ ਕੰਮ ਸਾਰਾ।
ਤੈਨੂੰ ਪਤਾ ਫਿਰ ਸਕੀਮ ਕਿਹਦੀ ਸੀ, ਨਾਲੇ ਤੇਰਾ ਤਾਂ ਕੰਮ ਹੋ ਗਿਆ। ਜਿਹੜਾ ਤੂੰ ਕਹਿੰਦਾ ਸੀ ਨਾ ਵੀ ਇੱਕ ਦੂਜੇ ਨਾਲ ਜ਼ਿਆਦਾ ਮਿੱਠੀਆਂ ਮਾਰਦੇ ਨੇ, ਹੋ ਗਿਆ ਨਾ ਕੰਮ।
ਹੂੰ ਹੂੰ
ਮਾਰ ਦਾਂਗੇ, ਦੱਬ ਦਾਂਗੇ, ਘਰੋਂ ਕੱਢ ਦਾਂਗੇ।
ਜਮਾ ਅੱਡੋ ਫਾਟੀ ਹੁਣ ਤੇ ਹੋਏ ਪਏ ਨੇ। ਸਹੀ ਗੱਲ।
ਤੇ ਹੁਣ ਆਪਦਾ ਵਾਅਦਾ ਨਾ ਭੁੱਲੀ ਜਿਹੜਾ ਮੇਰੇ ਨਾਲ ਕਰਿਆ ਤੈਂ।
ਨਾ ਨਾ ਬਈ, ਜਮੇ ਨਹੀਂ ਭੁੱਲਦਾ ਆਪਦਾ ਵਾਅਦਾ ਮੈਂ।
ਵੇ ਮੁੰਡਿਆ, ਆ ਗੱਲਾਂ ਜੀ ਕੀ ਕਰੀ ਜਾਂਦੇ ਹੋ?
ਕੁਛ ਨਹੀਂ ਬੇਬੇ, ਆ ਜਿਹੜਾ ਮਾਸਟਰ ਕਾ ਆਪਾਂ ਨੇ ਕੰਮ ਕੀਤਾ ਨਾ, ਉਹਦੇ ਬਦਲੇ ਬਾਈ ਨਾਲ ਇੱਕ ਵਾਅਦਾ ਸੀ, ਇਹਨੂੰ ਜ਼ਮੀਨ ਦੇਣੀ ਆਪਣੀ 5 ਕਿੱਲੇ ਠੇਕੇ ਤੇ ਅਨਿਆਈ ਵਾਲਾ ਟੱਕ।
ਹਾਂ, ਤੂੰ ਬੌਲਾ ਵਰੇਗਾ ਆ, 2 ਸਾਲਾਂ ਦੇ ਪੈਸੇ ਤਾਂ ਤੂੰ ਖਾਈ ਬੈਠਾਗਾ, ਤੂੰ ਹੁਣ ਕਿੱਥੇ ਦੇ ਦੇਂਗਾ ਇਹਨੂੰ ਠੇਕੇ ਦੀ ਜ਼ਮੀਨ? ਆ
ਉਹ ਬੇਬੇ ਤੂੰ ਨਾ ਜਾ ਕੇ ਜਿਹੜਾ ਤੈਨੂੰ ਕੰਮ ਕਿਹਾ ਉਹ ਕਰ, ਜਾ ਮਾਸਟਰ ਕੇ ਘਰੇ ਤੂੰ ਜਾ, ਮਾਸਟਰ ਕੇ ਘਰੇ ਜਾ ਤੂੰ, ਜਿਹੜਾ ਤੈਨੂੰ ਕੰਮ ਕਿਹਾ ਉਹ ਕਰ ਜਾ ਕੇ।
ਅੱਛਾ, ਮੈਂ ਬੁਰੀ ਲੱਗਦੀ ਮੈਂ ਗੱਲ ਹਨਾ।
ਓਏ ਆ ਕੀ ਕਹੀ ਜਾਂਦੀ ਤੇ ਤੇਰੀ ਮਾਤਾ?
ਓਏ ਬੇਬੇ ਤਾਂ ਹੀ ਮਰੀ ਜਾਂਦੀ ਯਾਰ, ਲਏ ਹੋਣੇ ਆ ਪੈਸੇ, ਕੋਈ ਨਾ ਆਪਾਂ ਦੇ ਦਿਆਂਗੇ, ਦੇ ਕੇ ਪੈਸੇ ਆਪਾਂ ਫਿਰ ਤੈਨੂੰ ਦੇ ਦਿਆਂਗੇ ਜ਼ਮੀਨ।
ਯਾਰ ਜ਼ਮੀਨ ਪਿੱਛੇ ਮੈਂ ਕੀ ਕੁਛ ਕਰਤਾ, ਹੁਣ ਤੂੰ ਪੈਸਿਆਂ ਵਾਲਾ ਰੱਫੜ ਵਿੱਚ ਨਾ ਪਾ ਲਈ, ਨਹੀਂ ਫਿਰ ਆਪਣੀ ਲਿਹਾਜ਼ ਖਰਾਬ ਹੋ ਜੂਗੀ। ਨਾਲੇ ਮੈਂ ਤੈਨੂੰ ਪਹਿਲਾਂ ਕਿਹਾ ਸੀਗਾ ਵੀ ਆਪਦੇ ਵਾਅਦੇ ਦਾ ਪੱਕਾ ਰਹੀਂ।
ਉਹ ਬਾਈ ਯਾਰ,
ਹੁਣ ਜਦੋਂ ਤੇਰੀ ਮਾਂ ਕਹਿ ਰਹੀ ਹੈਗੀ ਤਾਂ ਤੁਸੀਂ ਪੈਸੇ ਲੈ ਕੇ ਖਾ ਰੱਖੇ ਨੇਗੇ।
ਉਹ ਬਾਈ ਕਾਹਨੂੰ ਖਾ ਰੱਖਿਆ, ਉਹ ਤੈਨੂੰ ਦੇ ਦਿਆਂਗੇ 1 ਕਿੱਲੇ ਦਾ। ਜੇ ਐਤਕੀ ਨਾ ਦਿੱਤੇ ਗਏ ਨਾ ਆਪਾਂ ਤੋਂ, ਜ਼ਮੀਨ ਗਾਹਾਂ ਤੋਂ ਜਮਾ ਤੇਰੀ ਹੋਈ ਅਗਲੀ ਵਾਰ ਤੋਂ।
ਅੱਛਾ, ਮੈਨੂੰ ਇਹੋ ਜਿਹੇ ਗਿੱਧੇ ਨਾ ਸਿਖਿਆ। ਜ਼ਮੀਨ ਪਿੱਛੇ ਮੈਂ ਕੀ ਕੁਛ ਕਰਤਾ, ਉਹ ਸ਼ਰੀਫ ਬੰਦੇ ਦਾ ਘਰ ਪੱਟਤਾ ਯਾਰ ਮੈਂ, ਤੇ ਤੂੰ ਹਜੇ ਕਰਿਆ ਇੱਕ ਸਾਲ ਵੇਟ ਕਰ ਲਈ। ਜੇ ਮੈਂ ਉਹ ਬੰਦੇ ਦਾ ਘਰ ਪੱਟ ਸਕਦਾ ਨਾ ਤਾਂ ਮੈਂ ਉਹਦਾ ਘਰ ਵਸਾ ਵੀ ਸਕਦਾ। ਮੈਂ ਜਾ ਕੇ ਤੇਰੀਆਂ ਸਾਰੀਆਂ ਕਰਤੂਤਾਂ ਦੱਸੂ ਵੀ ਕਰਵਾਇਆ ਇਹ ਸਾਰਾ ਕੁਛ ਤਾਂ ਐ, ਨਾਲੇ ਤੇਰੀ ਬੁੜੀ ਦੀਆਂ। ਤੁਸੀਂ
ਉਹ ਬਾਈ ਯਾਰ ਕਾਹਦੇ ਵਾਸਤੇ, ਜ਼ਮੀਨ ਤਾਂ ਅਗਲੀ ਵਾਰੀ ਦੇ ਦੂੰ ਤੈਨੂੰ।
ਕਾਹਦੇ ਵਾਸਤੇ? ਉਹ ਛੱਡ ਓਏ ਤੂੰ।
ਇਹ ਤਾਂ ਜਮਾ ਬਣਿਆ ਬਣਾਇਆ ਕੰਮ ਹੀ ਖਰਾਬ ਕਰੂ। ਉਹ ਰੁਕ ਬਾਈ ਓਏ।
ਤੁਹਾਡੇ ਕੋਲ ਕੀ ਸਬੂਤ ਹੈ? ਲੋਕੀ ਕੁਝ ਵੀ ਕਹਿਣਗੇ, ਤੁਸੀਂ ਮੰਨ ਲਓਗੇ?
ਬਕਵਾਸ ਨਾ ਕਰ ਜੱਸੀ, ਮੈਨੂੰ ਕੋਈ ਲੋੜ ਨਹੀਂ ਤੈਨੂੰ ਸਬੂਤ ਦੇਣ ਦੀ। ਮੈਂ ਆਪਣੇ ਅੱਖੀਂ ਦੇਖਿਆ ਅੱਜ ਸਾਰਾ ਕੁਝ। ਤੂੰ ਇਸ ਘਰ ਦੇ ਵਿੱਚ ਰਹਿਣ ਦੇ ਕਾਬਿਲ ਨਹੀਂ ਹੈਗੀ।
ਐਵੇਂ ਕਿਵੇਂ ਨਿਕਲ ਜਾ ਇਸ ਘਰੋਂ? ਮੇਰਾ ਵੀ ਤਾਂ ਘਰ ਹੈ।
ਤੇਰਾ ਘਰ ਸੀ, ਹੁਣ ਨਹੀਂ।
ਤੁਸੀਂ ਕੁਝ ਵੀ, ਤੁਹਾਨੂੰ ਗਲਤ ਫਹਿਮੀ ਹੋ ਰਹੀ।
ਦਫਾ ਹੋ ਜਾ ਇੱਥੋਂ।
ਬੇ ਮੁੰਡਿਆ, ਕਿਉਂ ਰੌਲਾ ਪਾਇਆਗਾ ਤੁਸੀਂ ਨੇ? ਉਹ ਸੁਣਦਾਗਾ।
ਤਾਈ ਬਦਨਾਮੀ ਕਰਾਉਂਦੀ ਫਿਰਦੀ ਆ ਮੇਰੀ ਇਹ। ਰੋਜ਼ ਇੱਕ ਮੁੰਡਾ ਆਉਂਦਾ ਇੱਥੇ, ਉਹਦੇ ਨਾਲ ਰੰਗ ਰਲੀਆਂ ਬਣਾਉਂਦੀ ਫਿਰਦੀ ਆ।
ਚੁੱਪ ਕਰੋ, ਕੁਝ ਵੀ ਬੋਲੇ ਜਾ। ਨਹੀਂ, ਤੂੰ ਮੇਰੇ ਤੇ ਇਤਬਾਰ ਕਰ, ਇਹਨਾਂ ਨੂੰ ਗਲਤਫਹਿਮੀ ਹੋ ਗਈ ਹੈ ਕੋਈ।
ਬੇ ਮੁੰਡਿਆ, ਇਹਨੂੰ 5 ਮਿੰਟ ਨਹੀਂ ਘਰੇ ਰੱਖਣਾ, ਦਫਾ ਕਰ ਦੇ ਇਹਨੂੰ।
ਚੱਲ ਚੱਪ।
ਨਹੀਂ, ਮੇਰੀ ਗੱਲ ਤਾਂ ਸੁਣੋ।
ਮਾਸਟਰ ਗੱਲ ਸੁਣ ਬਾਈ, ਤੇਰੇ ਘਰ ਵਾਲੀ ਦਾ ਕੋਈ ਕਸੂਰ ਨਹੀਂ ਹੈਗਾ, ਇਹ ਸਾਰਾ ਕਸੂਰ ਤੇਰੇ ਆਪਦਿਆਂ ਦੀ ਹੈ, ਆ ਤੇਰੇ ਛੋਟੇ ਭਾਈ ਦਾ।
ਉਹ ਬਾਈ ਕੀ ਬੋਲੀ ਜਾਂਦੇ?
ਕਿਉਂ ਹੁਣ ਬੜੀ ਛੇਤੀ ਤੈਨੂੰ ਦੁੱਖ ਲੱਗਿਆ? ਜੇ ਮੇਰੇ ਨਾਲ ਆਪਦੀ ਗੱਲ ਤੇ ਖਰਾ ਰਹਿੰਦਾ ਨਾ ਤਾਂ ਮੈਂ ਨਾ ਬੋਲਦਾ। ਨਾਲੇ ਛੋਟੇ ਭਾਈ, ਕਿਸੇ ਦੀਆਂ ਗੱਲਾਂ ਤੇ ਯਕੀਨ ਨਹੀਂ ਕਰੀਦਾ ਹੁੰਦਾ, ਮਾੜਾ ਮੋਟਾ ਆਪਦੇ ਪਰਿਵਾਰ ਨਾਲ ਗੱਲ ਵੀ ਕਰਨੀ ਚਾਹੀਦੀ ਹੈਗੀ। ਸਿਆਣਾ ਬਣ ਕੇ ਰਹਿ, ਇਹਨਾਂ ਨਾਲ ਕਰ ਲਈ ਗੱਲ।
ਬਾਈ ਤੂੰ ਤਾਂ ਕਹਿੰਦਾ ਸੀ ਕਿ ਮੈਂ ਸ਼ਰੀਕ ਬਣ ਗਿਆ, ਅਸਲੀ ਸ਼ਰੀਕ ਤਾਂ ਤੁਸੀਂ ਨਿਕਲੇ ਹੋ। ਮਾਫ ਕਰ ਦੋ, ਜਾਓ ਜਾ ਤਾਈ।
ਚੱਲ ਬੇਬੇ।
ਆ ਜਾ ਪਰੇ।
ਜੱਸੀ ਮੈਨੂੰ ਮਾਫ ਕਰ ਦੇ, ਮੈਂ ਤੇਰੇ ਤੇ ਸ਼ੱਕ ਕੀਤਾ, ਮੈਂ ਤੈਨੂੰ ਪਛਾਣ ਨਹੀਂ ਸਕਿਆ।
ਹੱਥ ਨਾ ਜੋੜ। ਅੱਜ ਤੋਂ ਬਾਅਦ ਤੁਸੀਂ ਮੇਰੇ ਤੇ ਭਰੋਸਾ ਕਰੋਗੇ, ਮੇਰੇ ਨਾਲ ਵਾਅਦਾ ਕਰੋ, ਤੁਸੀਂ ਕਿਸੇ ਤੀਸਰੇ ਬੰਦੇ ਦੀ ਗੱਲਾਂ 'ਚ ਨਹੀਂ ਆਉਂਗੇ। ਵਾਅਦਾ ਕਰੋ ਮੇਰੇ ਨਾਲ।
ਜੱਸੀ ਤੈਨੂੰ ਨਹੀਂ ਪਤਾ ਮੈਂ ਤੈਨੂੰ ਘਰ ਚੋਂ ਕੱਢ ਕੇ ਕਿੱਡੀ ਵੱਡੀ ਗਲਤੀ ਕਰ ਰਿਹਾ ਸੀ। Please sorry.
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਭੁੱਲ ਜਾਓ ਉਸ ਚੀਜ਼ ਨੂੰ। ਪਰ ਇੱਕ ਗੱਲ ਯਾਦ ਰੱਖਿਓ, ਕਦੇ ਕਿਸੇ ਲੋਕਾਂ ਦੀ ਗੱਲਾਂ 'ਚ ਆ ਕੇ ਆਪਣਾ ਘਰ ਨਹੀਂ ਤੋੜਨਾ ਹੈਗਾ।
ਹਾਂ ਜੱਸੀ ਸਮਝ ਗਿਆ ਮੈਂ, ਅੱਜ ਕੱਲ੍ਹ ਰਿਸ਼ਤੇ ਟੁੱਟਣ ਦੇ ਕਾਰਨ ਆਹ ਗਲਤ ਫਹਿਮੀਆਂ ਨੇ, ਆਹ ਸ਼ੱਕ ਹੈ। ਯਾਰ ਮੈਂ ਇੰਨਾ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਵੀ ਤੇਰੇ ਨਾਲ ਗੱਲ ਨਹੀਂ ਕਰ ਸਕਿਆ, ਤੇਰੇ ਤੋਂ ਸੱਚ ਨਹੀਂ ਜਾਣ ਸਕਿਆ।
ਅੱਜ ਕੱਲ੍ਹ ਨਾ ਰਿਸ਼ਤਿਆਂ ਦਾ ਵੱਡਾ ਕਾਰਨ ਇਹੀ ਬਣਦਾ, ਇਸੇ ਕਰਕੇ ਟੁੱਟਦੇ ਨੇ। ਪਰ ਮੈਂ ਬਹੁਤ ਵੱਡੀ ਗਲਤੀ ਕਰ ਰਿਹਾ ਸੀ, ਜੇ ਤੈਨੂੰ ਘਰੋਂ ਕੱਢ ਦਿੰਦਾ ਤਾਂ ਮੈਂ ਆਪਣੇ ਆਪ ਨੂੰ ਕਦੇ ਹੀ ਮਾਫ ਨਹੀਂ ਕਰ ਸਕਦਾ ਸੀ। Sorry please.
ਕੋਈ ਨਹੀਂ, ਬਸ ਤੁਸੀਂ ਆਪਣੀ ਗਲਤੀ ਨੂੰ ਸੁਧਾਰੋ। ਅੱਜ ਤੋਂ ਬਾਅਦ ਤੁਸੀਂ ਹਰ ਗੱਲ ਪਹਿਲਾਂ ਮੇਰੇ ਨਾਲ ਕਰੋਗੇ, ਫਿਰ ਲੋਕਾਂ ਦੀਆਂ ਗੱਲਾਂ ਤੇ ਯਕੀਨ ਕਰੋਗੇ, ਠੀਕ ਹੈ?
ਹਾਂ।